ਆ ਆ ਪਿਆ
ਉਹ ਪਿਆ ਗਾ, ਹਾਂ।
ਆ ਆ ਪਿਆ।
ਬਸ ਆ ਇੱਥੋਂ ਟੀਸੀ ਨਹੀਂ ਲਾਉਂਦੇ ਇਹ। ਵਿੱਚ ਦੋ ਕਿਲੋ ਚਾਰ ਸੌ ਗ੍ਰਾਮ ਤੂੜੀ ਪੈਂਦੀ ਹੈ। ਸਰਪੰਚ ਸਾਹਿਬ ਬਾਈ ਤੋਂ ਸ਼ੁਰੂ ਕਰ ਪਹਿਲਾਂ, ਇਹ ਕੱਟੀ ਕਿੰਨੇ ਟਾਈਮ ਦੀ ਹੋ ਗਈ ਆਪਣੀ?
ਇਹ ਕੱਟੀ ਅਠਾਰਾਂ ਮਹੀਨੇ ਤੱਕ ਗੱਭਣ ਹੋਣ ਤੱਕ ਉਹ ਪਸ਼ੂ ਨੇ ਆਪਣੇ ਲਵੇ ਪੱਚੀ ਤੋਂ ਤੀਹ।
ਤੁਸੀਂ ਐਂ ਕਰੋ, ਅਸੀਂ ਇੱਧਰ ਗੱਲਾਂ ਕਰਦੇ ਹਾਂ, ਤੁਸੀਂ ਸਾਰੇ ਦਿਖਾਇਓ।
ਆਹ ਗਰੋਥ ਦੇਖ ਵੀ ਹੈਗਾ ਕੁਛ ਨਾ ਵੀ ਦੇਖ ਲਓ, ਝੋਟੀਆਂ ਨੇ ਕੋਈ ਦੋ ਦੰਦ, ਸਾਰੀਆਂ ਸੂਣ ਨੂੰ ਤਿਆਰ ਹੁੰਦੀਆਂ ਨੇ,
ਲੈ ਯਾਰ,
ਓਕੇ।
ਅੱਛਾ ਠੀਕ ਹੈ,
ਖੀਰੀਆਂ ਗੱਭਣਾਂ ਹੁੰਦੀਆਂ ਨੇ ਆਪਣੇ ਲਵੇ ਜੀ।
ਟੀਕਾ ਲਵਾਉਂਦੀ ਆਪਾਂ ਦੀ ਬੱਚਾ ਭੁੱਲੀ ਆ, ਦੁੱਧ ਨਾ ਲਾਉਂਦੀ ਹੋਵੇ, ਪੂਰਾ ਫੁੱਲ ਜਾ ਕੇ ਫੁੱਲ ਰਿਜ਼ਲਟ ਦੇਣਾ ਇਹਨੇ ਬਾਈ।
ਨਹੀਂ ਪਤਾ ਵੀ ਸਵਾ ਲੱਖ ਵਾਲੀ ਵਾਲਾ ਸੱਠ ਸੱਤਰ ਦੀ ਹਕਾ ਦੇ ਵੀ ਇਹਦਾ ਲੱਤਾਂ ਮਾਰਦੀ ਆ।
ਸਹੀ।
ਹੋਵੇ ਕਈ ਮਹੀਨੇ ਹੋਵੇ ਵਾਢਾ ਲੱਗੇ ਨੂੰ ਤੂੜੀ ਆਪਣੇ ਵਾਢਾ।
ਤੂੜੀ ਬਾਈ ਛੇ ਮੈਡੀਕਲ ਪਾਉਂਦੀ ਨਾ ਰੱਖੇ।
ਬਾਈ
ਨੰਬਰ ਨੋਟ ਕਰ ਲਓ ਜੀ, ਨੱਬੇ ਪੰਜ ਸੌ ਛੇ ਜ਼ੀਰੋ ਜ਼ੀਰੋ ਪੰਜ ਸੌ ਪਚਾਨਵੇਂ।
ਪਚਾਨਵੇਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ, ਹਨਾ। ਅੱਜ ਵਾਲੀ ਵੀਡੀਓ ਨਾ ਇੱਕ ਜਾਣਕਾਰੀ ਵਾਲੀ ਵੀਡੀਓ ਰਹੂਗੀ, ਤੇ ਜੇ ਤੁਹਾਨੂੰ ਵੀਡੀਓ ਤੇ ਸਰਪੰਚ ਸਾਹਿਬ ਦਾ ਫਾਰਮ ਚੰਗਾ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਬਾਕੀ ਆਜੋ ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਤੇ ਪਿੰਦੀ ਬਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ, ਧੰਨਵਾਦ ਰਮਨ ਤੇਰਾ ਹੀ ਪਹੁੰਚਣ ਸਵਾਬ ਬਣ ਗਿਆ ਅੱਜ ਮੀਟਿੰਗ ਦੇ ਬਹਾਨੇ।
ਕਾਰਨ ਆਏ ਹੋ ਗਿਆ, ਸਬੱਬ ਬਣ ਗਿਆ ਅੱਜ ਹਾਂ ਮੀਟਿੰਗ ਦੇ ਬਹਾਨੇ, ਹਨਾ।
ਹਾਂਜੀ ਹਾਂਜੀ ਬਿਲਕੁਲ।
ਤੇ ਮੀਟਿੰਗ ਸੀਗੀ ਅੱਜ ਧਨੌਲੇ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਬੀਐਫਏ ਦਾ ਮੇਲਾ ਸਟਾਰਟ ਆ, ਤਿਆਰੀਆਂ ਹੋ ਗਈਆਂ, ਕਿਉਂਕਿ ਮੁਕੰਮਲ ਮੀਟਿੰਗ ਸੀਗੀ ਅੱਜ, ਤੇ ਉੱਥੇ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਆਪਾਂ ਪ੍ਰਧਾਨ ਸਾਹਿਬ ਤੋਂ ਉਹਦੀ ਜਾਣਕਾਰੀ ਵੀ ਲੈ ਕੇ ਦੇਵਾਂਗੇ, ਤੇ ਨਾਲ ਫਿਰ ਆਪਾਂ ਦਿਖਾ ਦਈਏ ਫਾਰਮ, ਹਨਾ।
ਹਾਂਜੀ ਹਾਂਜੀ, ਫਾਰਮ ਵੀ ਦਿਖਾਓ ਜੀ ਨਾ।
ਸਰਪੰਚ ਸਾਹਿਬ, ਆਪਾਂ ਐ ਨਹੀਂ ਸਮਝਣਾ ਵੀ ਵੀਡੀਓ ਬਣੀ ਜਾਂਦੀ ਹੈ, ਆਪਾਂ ਗੱਲਾਂ ਕਰਨੀਆਂ ਅੱਜ ਜਮਾ ਜਿਹੜੀਆਂ ਜੈਨੂਨ ਅਸੀਂ ਤੁਹਾਡੀਆਂ ਦੇਖੀਆਂ।
ਹਾਂਜੀ, ਠੀਕ ਹੈ ਜੀ,
ਪਹਿਲਾਂ ਤਾਂ ਮੈਨੂੰ ਨਾ ਤੁਹਾਡਾ ਟੱਬ ਵਾਲਾ ਕੰਮ ਬਾਹਲਾ ਸਿਰਾ ਲੱਗਿਆ।
ਠੀਕ ਹੈ,
ਆਹ ਆਹੀ ਟੱਬ ਸੀ ਨਾ
ਠੀਕ ਹੈ ਜੀ।
ਇਹ ਟੱਬ
ਪਿੰਦੀ, ਕਿੰਨੀ ਤੂੜੀ ਪਾਈ ਸੀ ਸਰਪੰਚ ਨੇ?
ਆ ਇੱਕ ਟੱਬ ਦੇ ਵਿੱਚ ਦੋ ਕਿਲੋ ਚਾਰ ਸੌ ਗ੍ਰਾਮ ਤੂੜੀ ਪੈਂਦੀ ਹੈ। ਇਹ ਤਿੰਨ ਪਸ਼ੂਆਂ ਨੂੰ ਇੱਕ ਟੱਬ ਪੈਂਦਾ ਤੂੜੀ ਦਾ, ਸੰਨੀ ਸੰਨੀ ਵਾਲੇ ਜਿਹਨੂੰ ਕਹਿ ਦਿੰਦੇ ਆ।
ਠੀਕ ਹੈ, ਹਾਂ
ਉੱਤੇ ਜਿਹੜਾ ਭਿਉਂਕੇ ਇਹਨਾਂ ਦਾ ਸਮਾਨ ਹੁੰਦਾ, ਫੀਡ ਹੁੰਦੀ, ਉੱਤੇ ਭਿਉਂਕੇ ਉਹ ਪਾ ਦਿੰਦੇ ਆ।
ਉਹ ਪਾਉਂਦੇ ਆ।
ਉਹ ਤਿੰਨ ਕੁ ਕਿਲੋ ਐਵਰੇਜ ਹਰ ਇੱਕ ਮੱਝ ਦੀ ਬਣਦੀ ਹੈ। ਤਾਂ ਜੋਖਦੇ ਇਹ ਤਿੰਨ ਕਿਲੋ ਦੇ ਹਿਸਾਬ ਨਾਲ ਇੱਕ ਮੱਝ, ਪਰ ਜਿਹੜੀ ਵੱਧ ਦਿੰਦੀ ਹੈ ਉਹਨੂੰ ਬਾਲਟੀ ਟੀਸੀ ਲੈ ਲੈਂਦੇ ਭਿਉਂਤੇ ਵੇ ਦੀ, ਜਿਹੜੀ ਥੋੜਾ ਜਿਹਾ ਘੱਟ ਦਿੰਦੇ, ਕੋਈ ਬਾਰਾਂ ਤੇਰਾਂ ਦਿੰਦੇ ਤੋਕੜ, ਉਹਨੂੰ ਥੋੜੀ ਜਿਹੀ ਘਟਾ ਲੈਂਦੇ ਆ। ਤੇ ਦਾਣਾ ਐਵਰੇਜ ਤਿੰਨ ਤਿੰਨ ਕਿਲੋ ਦੀ ਹਰ ਇੱਕ ਪਸ਼ੂ ਦੀ।
ਠੀਕ ਆ ਸਰਪੰਚ ਸਾਹਿਬ, ਐਸੇ ਲੋਟੀ ਆ
ਹਾਂ, ਉਹਨੂੰ ਕਿਸੇ ਨੂੰ ਜਿਹੜੀ ਵੱਧ ਦਿੰਦੀ ਆ ਵੱਧ ਦਿੱਤਾ।
ਹਾਂਜੀ, ਐਸ ਰੋਟੀ ਹੈ।
ਮੈਂ।
ਰਮਨੇ ਉਸ ਤੋਂ ਬਾਅਦ ਇੱਕ ਚਾਰ ਵੀ ਇੰਨੀ ਹੈ,
ਬਾਠਰੀ ਭਿਉਂਕੇ
ਹੂੰ
ਫਿਰ ਆਪਾਂ ਚਾਰ ਜੋਖਿਆ
ਜਿੰਨੇ ਨਾਗ ਨੇ ਆਪਣੇ,
ਹਾਂ
ਜਿਹੜਾ ਚਾਰ ਭਰ ਕੇ ਇਹਨਾਂ ਨੇ ਪਾਇਆ, ਜਿਵੇਂ ਆਦੇ ਆ ਆ ਆ ਪਿਆ
ਉਹ ਪਿਆ ਗਾ, ਹਾਂ।
ਆ ਆ ਪਿਆ।
ਬਸ ਆਦੇ ਇੱਥੋਂ ਟੀਸੀ ਨਹੀਂ ਲਾਉਂਦੇ ਇਹ।
ਹਾਂ
ਆ ਪਿਆ ਚਾਰ, ਠੀਕ ਹੈ।
ਠੀਕ ਹੈ,
ਇਹ ਚਾਰ ਨੂੰ ਜੇ ਹੁਣ ਵੀ ਆਪਾਂ ਜੋਖੀਏ, ਅਸੀਂ ਇਹ ਲੋਟਾ ਐ ਲੈ ਗਏ ਕੰਡੇ ਤੇ ਧਰਿਆ, ਇਹਦਾ ਕਿਲੋ ਦਾ ਟੱਬ ਹੈ, ਇਹ ਅੱਠ ਕਿਲੋ ਚਾਰ ਸੌ ਗ੍ਰਾਮ ਹੋਇਆ, ਯਾਨੀ ਕਿ ਇਹ ਸੱਤ ਕਿਲੋ ਚਾਰ ਸੌ ਗ੍ਰਾਮ ਜਿਹੜਾ ਚਾਰ ਹੈ ਪਾਇਆ। ਆਹ ਦੇਖ ਸਕਦੇ ਆਪਾਂ
ਸੋਹਣੇ ਤੂੜੀ, ਸੋਹਣੇ ਤੂੜੀ, ਤੂੜੀ ਸੋਹਣੇ
ਸਣੇ ਤੂੜੀ।
ਸਣੇ ਤੂੜੀ ਦੇ ਵਿੱਚ ਇੰਨੀ ਕਰਲੀ ਵੀ ਜਿੰਨੀ ਕਹੀਏ ਦਿਖਾ ਦਿਓ।
ਨਹੀਂ ਵਾਲਾ ਕਹਿੰਦਾ ਕਹਿੰਦੇ ਚਾਰ ਦਾ ਵਜਨ ਵੱਧਾ ਖਾਨੀ ਵੀ ਸੋਹਣੇ ਤੂੜੀ ਹੈ।
ਹਾਂ ਹਾਂ, ਨਹੀਂ ਨਹੀਂ, ਵਿੱਚ ਤੂੜੀ ਆ ਗਈ।
ਹਾਂ, ਇੰਨੀ ਕੁ ਤੂੜੀ ਹੈ। ਇਹ ਵੀ ਤੁਹਾਨੂੰ ਤਾਂ ਦਿਖਾਇਆ ਵੀ ਡਰਿਆ ਨਾ ਕਰੋ ਵੀ ਪਤਾ ਨਹੀਂ ਖਰਚੇ ਕਿੰਨੇ ਕੁ। ਸਾਢੇ ਸੱਤ ਕਿਲੋ ਚਾਰ, ਅੱਠ ਕਿਲੋ ਮੰਨੋ, ਅੱਠ ਦੂਣਾ ਸੋਲਾਂ ਕਿਲੋ ਚਾਰ ਹੋ ਗਿਆ, ਠੀਕ ਹੈ।
ਹੂੰ, ਖਰਚਾ
ਫੀਡ ਪਿਉਂਤੀ ਦਾ ਵਜਨ ਦਸ ਕਿਲੋ ਮੰਨ ਲਓ, ਤੂੜੀ ਸਣੇ ਦਸ ਕਿਲੋ ਹੋ ਗਿਆ, ਠੀਕ ਹੈ ਜੀ।
ਹਾਂ
ਇੱਕ ਟਾਈਮ ਦਾ ਅੱਠ ਨੌ ਕਿਲੋ ਇਹ ਹੋ ਗਿਆ। ਮੈਂ ਇਸ ਜਾਣੀ ਕਿ ਅਠਾਰਾਂ ਵੀਹ ਕਿਲੋ ਸਮਾਨ ਖਾਂਦੀ, ਇਹ ਤੋਂ ਵੱਧ ਨਹੀਂ ਖਾ ਸਕਦੀ। ਹਾਂ, ਜੇ ਤੁਸੀਂ ਐਂ ਕਹਤਾ ਵੀ ਖੁਰਲੀ ਖਾਲੀ ਪਈ ਹੈ ਸਿੱਟ ਦੇ, ਖੁਰਲੀ
ਨਹੀਂ ਨਹੀਂ।
ਸਿੱਟ ਦੇ, ਸਿੱਟ ਦੇ।
ਖਾਲੀ ਪਈ ਹੈ ਸਿੱਟ ਦੇ, ਫੇਰ ਤਾਂ ਪੇਟਲ ਮੈਸਾਂ ਹੋ ਜਾਣਗੀਆਂ, ਵਾਰੀ ਵਾਰੀ ਗੋਹੀ ਕਰਨਾ, ਇਹ ਤੋਂ ਵੱਧ ਤਾਂ ਕੁਝ ਕਰ ਨਹੀਂ ਸਕਦੀਆਂ।
ਪਿੰਦੀ ਜੇ ਆਪਾਂ ਹੁਣ ਗੱਲ ਕਰੀਏ ਹਨਾ, ਦੇਖੀ ਇੱਕ ਨਾ ਬਾਈ ਤਿੰਨ ਥਾਂ ਪਸ਼ੂ ਆ, ਤੇ ਤਿੰਨੇ ਥਾਂ ਤੇ ਇੱਕ ਤਾਂ ਆ ਆ ਗਿਆ ਹਨਾ, ਇੱਕ ਪਿਛਲੇ ਪਾਸੇ ਦਿਖਾ ਦੇ ਦਰਸ਼ਕ ਵੀਰਾਂ ਨੂੰ ਦਿਖਾਵਾਂਗੇ, ਇੱਕ ਇੱਧਰ ਦਿਖਾ ਦੇ।
ਹਾਂਜੀ ਵੀਰੇ, ਹਾਂ ਇਹ ਵੀ ਦਿਖਾ, ਇੱਕ ਇੱਧਰ ਆ ਗਿਆ।
ਠੀਕ ਹੈ, ਮਤਲਬ ਮੈਂ ਕਹਿੰਦਾ ਵੀ ਤਿੰਨ ਥਾਂ ਤੇ ਪਸ਼ੂ ਆ। ਆਜੋ ਆਪਾਂ ਇੱਧਰ ਚੱਲ ਗਏ ਬਾਈ, ਆਪਣਾ ਅੰਦਰ ਅੰਦਰਲਾ ਪਾਸਾ ਦਿਖਾ ਦਈਏ।
ਆਇਓ ਸਰਪੰਚ ਸਾਹਿਬ।
ਅੱਛਾ,
ਸਰਪੰਚ ਸਰਪੰਚ ਸਾਹਿਬ, ਅੱਜ ਤੋਂ ਸ਼ੁਰੂ ਕਰ ਪਹਿਲਾਂ। ਇਹ ਕੱਟੀ ਕਿੰਨੇ ਟਾਈਮ ਦੀ ਹੋ ਗਈ ਆਪਣੀ?
ਇਹ ਕੱਟੀ ਹੋਊਗੀ ਸਾਢੇ ਤਿੰਨ ਮਹੀਨੇ ਦੀ।
ਬਹੁਤ ਸੋਹਣੀ ਗਰੋਥ ਹੈ ਜੀ। ਇਹਨੂੰ ਸਪੈਸ਼ਲ ਕੋਈ
ਸਾਢੇ ਤਿੰਨ ਮਹੀਨੇ।
ਸਾਢੇ ਤਿੰਨ ਮਹੀਨੇ।
ਕੰਪਨੀ ਦੀ ਫੀਡ ਪਾ ਰਹੇ ਆ, ਘਰ ਦਾ ਸਮਾਨ ਹੀ ਹੈ?
ਨਹੀਂ ਨਹੀਂ, ਘਰ ਦਾ ਭਿਉਂਤਾ ਹੋਇਆ ਜਿਹੜਾ ਆਪਾਂ ਮੱਝਾਂ ਨੂੰ ਪਾਉਣਾ ਉਹੀ ਪਾਉਣਾ, ਉਹ ਖਾਂਦੀ ਨਹੀਂ ਕਾਕੂ ਕੁਝ ਵੀ ਨਹੀਂ ਖਾਂਦੀ।
ਅੱਛਾ, ਮੱਝਾਂ ਨਾਲ ਹੀ ਪਾ ਦਈਦੇ ਆ। ਅੱਛਾ, ਇਹ ਤੱਕ ਜੀ ਨਾਲ ਕਿਲੋ ਕੋ ਖਾ ਲੈਂਦੀਆਂ ਹੋਣਗੀਆਂ ਟਾਈਮ ਦਾ?
ਬਸ ਆ ਕਿਲੋ ਪੌਣਾ ਕਿਲੋ ਅੱਧਾ ਕਿਲੋ ਜਿੰਨਾ ਤਾਜ਼ਾ ਨਾ ਬਸ
ਬਸ ਇੰਨਾ ਖਾ ਲੈਂਦੀਆਂ।
ਸੇ ਸਿਹਤ ਦੇਖੀ, ਇਹ ਹੈ ਕਿਹੜੇ ਬੁਲਬੁਲ ਦੀ?
ਤੱਕ ਜਾ।
ਕੋਈ
ਇਹ ਆਪਣੇ ਕੱਟੇ ਦੀ ਹੈ ਜੀ,
ਉਹ ਵੀ ਦਿਖਾਵਾਂ
ਆਪਣੇ ਕੱਟੇ ਦੀ ਹੈ?
ਆਪਣੇ ਕੱਟੇ ਦਾ, ਆਪਣੇ ਕੱਟੇ ਦਾ ਬਹੁਤ ਬੱਚੇ ਬਾਹਲੇ ਚੰਗੇ ਪਾਉਂਦੇ ਜੀ।
ਝੋਟਾ ਹੀ ਸਰਪੰਚ ਕੋਲੇ ਬਹੁਤ ਚੰਗਾ। ਇਹ ਮਾੜੀ ਦੇ ਸਮਝੋ ਸਭ ਤੋਂ ਵੱਧ ਸਰਪੰਚ ਦੇ ਯੂਨੀਵਰਸਿਟੀ 'ਚ ਗਏ ਹੋਏ ਆ ਬੱਚੇ ਖੇਡ ਕੇ ਸਰਕਾਰੀ ਚਵਾਂਗਾ ਲਾ ਕੇ,
ਆਪਣੇ ਗਿਆਰਾਂ ਕੱਟੇ ਗਏ ਹੋਏ ਜੀ ਵੱਡੇ ਸਿਰੇ
ਗਿਆਰਾਂ ਕੱਟੇ,
ਬਹੁਤ ਵੱਡੀ ਗੱਲ ਹੈ ਗਿਆਰਾਂ ਕੱਟੇ।
ਸਾਰੇ ਚਬਾਈਆਂ ਹੋ ਕੇ
ਬਹੁਤ ਵੱਡੀ ਗੱਲ ਆ।
ਤੇ ਉਸ ਤੋਂ ਬਾਅਦ ਇਹ ਕੱਟਾ ਘਰੇ ਪਾ ਲਿਆ ਆਪਾਂ ਇਹ ਕੱਟਾ।
ਗੱਲ ਨਹੀਂ ਹੈ ਜੀ। ਨਹੀਂ ਨਹੀਂ, ਇਹ ਵੀ ਕੱਟਾ ਘਰੇ ਨਹੀਂ ਪਾਲੇ, ਬਸ ਇਹ ਇਹ ਉਦੋਂ ਦਸ ਵੀਹ ਬੰਨੇ ਵੱਡਾ ਹੋਊ। ਇਹ ਵੀ ਪੌਣੇ ਚਾਰ ਮਹੀਨੇ ਦੇ, ਸਾਢੇ ਤਿੰਨ ਮਹੀਨੇ ਦੇ ਆ, ਹਜੇ ਚੁੰਗਦੇ ਨੇ ਸਾਰੇ ਸੀ,
ਓਕੇ, ਠੀਕ ਆ। ਉਸ ਤੋਂ ਬਾਅਦ
ਅੱਛਾ
ਚੁੰਗਦੇ ਨੇ।
ਇਹ ਕੱਟੀਆਂ, ਇਹ ਕੱਟੀਆਂ ਦੀ ਉਮਰ
ਇਹ ਕੱਟਿਆਂ ਦੀ ਉਮਰ ਹੋਊ ਮੰਨ ਤਿੰਨ ਕੁ ਮਹੀਨੇ, ਇਹਦੀ ਢਾਈ ਕੁ ਮਹੀਨੇ ਹੋਊ।
ਅੱਠ ਹੋ, ਇਹਦੇ ਢਾਈ ਮਹੀਨੇ, ਬਹੁਤ ਸੋਹਣੀ ਗਰੋਥ ਹੈ ਜੀ।
ਅੱਛਾ, ਜਿਵੇਂ ਆਪਾਂ ਗੱਲ ਕਰੀਏ ਪਿੰਦੀ, ਇੱਕ ਗੱਲ ਹੋਰ ਨੋਟ ਆ ਹਨਾ, ਵੀ ਤੁਹਾਨੂੰ ਫਾਰਮ ਦੇ ਵਿੱਚ ਦਿੱਕਤ, ਮਤਲਬ ਆਪਾਂ ਕਹਿ ਦਈਏ ਵੀ ਦਿੱਕਤ
ਤੇ ਹਾਂਜੀ ਵੀਰੇ,
ਹਣਾ
ਕੋਈ ਕਾਸੇ ਦੀ ਆਉਂਦੀ ਹੋਵੇ, ਵੀ ਜਿਵੇਂ ਆਪਾਂ ਰਿਪੀਟਰ ਦੀ।
ਨਹੀਂ, ਰਿਪੀਟਰ ਦੇ ਭਰਾ ਆਪਣੀ ਕਿਤੇ ਨਹੀਂ ਆਈ। ਆਪਣਾ ਤਾਂ ਉਹ ਦੇਖ ਲਓ, ਝੋਟੀਆਂ ਨੇ ਕੋਈ ਦੋ ਦੰਦ, ਸਾਰੀਆਂ ਸੂਣ ਨੂੰ ਤਿਆਰ ਹੁੰਦੀਆਂ ਨੇ,
ਓਕੇ,
ਅੱਛਾ, ਠੀਕ ਹੈ,
ਖੀਰੀਆਂ ਗੱਭਣਾਂ ਹੁੰਦੀਆਂ ਨੇ ਆਪਣੇ ਲਵੇ ਜੀ, ਤੇ ਰੱਬ ਦੀ ਕਿਰਪਾ ਦੇ ਨਾਲ ਦੋ ਦੰਦ ਆਪਣੇ ਲਵੇ ਸੂ ਪਾਉਂਦੀਆਂ ਨੇ।
ਸੂਪਾਂ ਦੀਆਂ।
ਸੂ ਪੈਂਦੀ।
ਰਿਪੀਟ ਤਾਂ ਦੇਖੋ ਜੀ, ਹੁਣ ਜਿਵੇਂ ਤੁਹਾਨੂੰ ਇਹਨੇ ਸੂਏ ਦੱਸਣ ਲੱਗ ਜਾਂ ਵੀ ਇਹ ਸੱਤਵੇਂ ਸੂਏ ਆ, ਤੁਸੀਂ ਮੰਨਣਾ ਨਹੀਂ ਹੈਗਾ।
ਹਾਂ,
ਹਾਂ ਹਾਂ, ਝੋਟੀਆਂ ਲੱਗਦੀਆਂ ਤੀਜੇ
ਆਹਾ
ਹਾਂ, ਸੱਤਵੇਂ ਸੂਏ ਆ ਜੀ।
ਤੀਜੇ ਸੂ ਹੋਰ
ਮੈਂ ਕਹਣਾ ਇਹ ਬੱਚਾ ਖੜਾ ਇਹਦੇ ਰੁਜ਼ਗਾਰ ਤੇ ਸੱਤ ਛੇਵੇਂ ਜਾਂ ਸੱਤਵੇਂ ਸੂਏ
ਲੈ ਰੁਜ਼ਗਾਰ ਤੇ
ਤੁਸੀਂ ਸਾਲ ਸਾਲ ਦੇ ਵਿੱਚ ਹੀ ਤੁਸੀਂ ਬੱਚਾ ਲੈ ਲੈਣਾ ਦੁਬਾਰੇ।
ਮਹਾ ਜੀ ਆਪਣਾ ਕਿਤੇ ਵਰੀ ਨਹੀਂ ਬੰਨਿਆ ਕਿਸੇ ਨੇ ਅੱਜ ਤੱਕ ਜੀ।
ਬਾਕੀ ਤੁਹਾਨੂੰ ਜੀ ਇਹ ਮੈਂ ਦਾਵਾ ਅਸੀਂ ਕਰ ਸਕਦੇ ਹਾਂ ਸਰਪੰਚ ਸਾਹਿਬ ਦੇ ਪਿਛਲੇ ਕਹਿਣ ਦਾ ਭਾਵ ਅਸੀਂ ਵੀ ਸਹੁੰ ਖਾ ਸਕਦੇ ਹਾਂ ਵੀ ਸਾਡਾ ਜਿਹੜਾ ਪ੍ਰਧਾਨ ਹੈ ਇੰਨਾ ਕੁ ਇਮਾਨਦਾਰ ਬੰਦਾ ਸਾਡਾ।
ਹਾਂ ਨਹੀਂ ਠੀਕ, ਉਹ ਛੇਵੇਂ ਸੂਏ ਮੈਨੂੰ ਪਤਾ। ਹਾਂ, ਕਈ ਵੀ ਇੱਕ ਸੂਆ ਮੇਰੇ ਹੁਣ ਮੂੰਹ ਮੌਕੇ ਤੇ ਨਾ ਧਿਆਨ ਚ ਹੋਵੇ, ਕਾਪੀ ਤੇ ਸਾਰਾ ਪਤਾ ਵੀ ਛੇਵੇਂ ਦਾ ਪੱਕੀ ਆ, ਆਪਣਾ ਸੱਤਵੇਂ ਹੋਊਗੀ।
ਸੱਤਵੇਂ ਹੋ ਗਏ।
ਹਾਂਜੀ ਹਾਂ, ਉਹ ਖੜੀ ਆ ਪਹਿਲੇ ਪਾਸੇ, ਮੈਂ ਤੁਹਾਨੂੰ ਸਾਰਿਆਂ ਦੱਸ ਰਿਹਾ ਸੂਏ ਚ ਕਹਿੰਦੀਆਂ ਨੇ, ਜਿਹੜਾ ਮਰਜ਼ੀ ਪੁੱਛ ਲਓ ਜੀ।
ਠੀਕ ਹੈ ਗੱਲ। ਜਿਵੇਂ ਆਪਾਂ ਗੱਲ ਕਰ ਲਈਏ ਨਿੱਕੇ ਵੱਡੇ ਜਾਨਵਰ, ਮੱਝਾਂ ਮੱਝਾਂ ਕਿੰਨੀਆਂ ਨੇ ਫਾਰਮ ਦੇ ਉੱਤੇ?
ਹਾਂਜੀ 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 ਵੱਡੀਆਂ ਮੱਝਾਂ ਆਪਣੇ ਲਵੇ ਸਵਾਕ ਵਿੱਚੋਂ ਝੋਟੀਆਂ ਪਾ ਕੇ ਜਿਹੜੀਆਂ ਸੂਣ ਵਾਲੀਆਂ ਨੇ, ਉਹਦੇ ਸਾਨੂੰ ਚਾਲੀ ਨੇ ਜੀ।
ਚਾਲੀ।
ਓਕੇ,
ਹਾਂਜੀ,
ਤੇ ਛੋਟੇ ਮੇਰੇ ਵਰਗੇ ਲਾਂਡਰੂ ਫਾਂਡੂ ਜੇ ਛੋਟੇ
ਇਹ ਵੀ ਵੀਹ ਪੱਚੀ ਹੁੰਦੇ ਹੋਣਗੇ ਸਾਰੇ,
ਇਹ ਹੋਣਗੇ ਤੀਹ ਪੈਂਤੀ ਜੀ, ਮੰਨ ਤੀਹ ਪੈਂਤੀ
ਹੈ ਤੀਹ ਪੈਂਤੀ
ਕੋਈ ਸਾਲ ਦਾ ਕੋਈ ਛੇ ਮਹੀਨੇ ਦਾ ਐਵੇਂ।
ਪੈਂਤੀ ਹਾਂ, ਲਾ ਕੇ ਮੰਨ ਮਹੀਨੇ ਤੋਂ ਲਾ ਕੇ ਜਿਹੜੇ ਦਸ ਬਾਰਾਂ ਮਹੀਨੇ ਤੱਕ ਨੇ, ਅਠਾਰਾਂ ਮਹੀਨੇ ਤੱਕ ਗੱਭਣ ਹੋਣ ਤੱਕ ਉਹ ਪਸ਼ੂ ਨੇ ਆਪਣੇ ਲਵੇ ਪੱਚੀ ਤੋਂ ਤੀਹ। ਜਿਹੜੀਆਂ ਮੱਝਾਂ ਨੇ ਗੀਆਂ, ਜਾਣੀ ਗੱਭਣਾਂ ਹੋਈਆਂ ਨੇ, ਸੂਣ ਦੇ ਲਵੇ ਲਾਉਣੇ ਨੇ, ਕੋਈ ਗੱਭਣਾਂ ਨੇ ਗੀਆਂ, ਖੀਰੀਆਂ ਨੇ, ਉਹ ਮੰਨ ਉਹ ਹੈਗੀਆਂ ਨੇ ਚਾਲੀ ਦੇ ਲਾਗੇ ਭਾਗੇ, ਜਿਹੜੀਆਂ ਮੰਨ ਸੂਣ ਨੂੰ ਆਇਆ ਵੀ ਆਪਾਂ ਨੂੰ ਦੁੱਧ ਦੇਣਗੀਆਂ।
ਹਾਂ, ਮੈਨੂੰ ਇੱਕ ਗੱਲ ਹੋਰ ਦੱਸੋ ਵੀ ਆਪਣੇ ਫਾਰਮ ਦਾ ਇੱਕ ਦਿਨ ਦਾ ਦੁੱਧ ਕਿੰਨਾ ਹੋ ਜਾਂਦਾ?
ਦੁੱਧ ਤਾਂ ਆਪਣਾ ਹੈਗਾ ਦੋ ਕੁਆਂਟਲ ਤੋਂ ਉੱਤੇ ਜੀ, ਘਰੇ ਘਰੇ ਰੱਖ ਕੇ ਜਾਣੀ ਇੱਕ ਪੌਣੇ ਦੋ ਕੁਆਂਟਲ, ਦੋ ਲਾਗੇ ਭਾਗੇ ਦੋ ਪੌਣਾ ਹੁੰਦਾ, ਆਪਾਂ ਦੇਣਾ ਉਹਨੂੰ ਪੱਕਾ।
ਅੱਛਾ, ਫਿਰ ਅੱਛਾ ਠੀਕ ਆ।
ਹਾਂਜੀ,
ਦੇਖੋ ਜਿਵੇਂ ਆਪਾਂ ਗੱਲ ਕਰ ਲਈਏ ਪਿੰਦੀ ਬਾਈ, ਮੇਰਾ ਸਵਾਲ ਪਹਿਲਾਂ ਤਾਂ ਮੈਂ ਹੱਸੀ ਜਾਂਦਾ ਸੀਗਾ ਵੀ ਜਦੋਂ ਮੈਂ ਨਾ ਤੂੜੀ ਦੇਖਿਆ ਵੀ ਇੰਨੀ ਥੋੜੀ ਥੋੜੀ ਪਾਉਂਦੇ ਆ, ਮੈਂ ਆਖਿਆ ਵੀ ਸਰਪੰਚ ਆ ਤੁਹਾਡੇ ਕੋਲ ਤਾਂ ਤੂੜੀ ਹੈ ਨਹੀਂ ਪਈ, ਤੁਸੀਂ ਤਾਂ ਜਾਣ ਕੇ ਘੱਟ ਪਾਉਂਦੇ ਹੋ।
ਹਾਂਜੀ ਹਾਂਜੀ,
ਇਹ
ਆਹੋ, ਵੀ ਟੱਕਾ ਲਾਉਣੇ ਆ।
ਕਹਿੰਦਾ ਨਹੀਂ ਨਹੀਂ ਸੁੱਖਣਾ, ਕਹਿੰਦਾ ਚਾਲੀ ਕਿੱਲਿਆਂ ਦੀ ਤੂੜੀ ਆ। ਸਰਪੰਚ ਸਾਹਿਬ, ਸਾਰੇ ਸਾਲ ਦੇ ਵਿੱਚ ਕਿੰਨੀ ਤੂੜੀ ਮਤਲਬ?
ਤੂੜੀ ਆਪਣੇ ਸਾਰੇ ਸਾਲ ਦੇ ਵਿੱਚ ਵੱਧ ਤੋਂ ਵੱਧ ਜਿਵੇਂ ਸੱਤ ਏਕੜ ਦੀ ਲਾ ਲਓ ਵੀ ਤਿੰਨ ਕੁ ਟਰੇਲੀਆਂ ਇੱਕ ਦੇ ਨਿਕਲਦੀਆਂ ਹੋਣਗੀਆਂ, ਸੱਤ ਸੱਤ ਹੀ ਇੱਕੀ ਮੰਨ ਤੀਹ ਬਸ ਪੱਚੀ ਛੱਬੀ ਟਰੇਲੀਆਂ ਮੇਰੇ ਲੱਗਦੀਆਂ ਨੇ ਜੀ।
ਇੱਕੀ ਤੀਹ ਮੰਨ ਲਓ ਚੱਲ ਆਪਾਂ।
ਪੱਚੀ ਛੱਬੀ।
ਦੇਖੋ ਜੀ ਪੱਚੀ ਛੱਬੀ ਟਰੇਲੀਆਂ ਤੇ ਮੈਂ ਪਤਾ ਕਿੰਨੀ ਖਵਾ ਲੈਂਦਾ ਆਪਦੇ ਨਾਲ ਬੜੀ ਥੋੜੀ ਕਮਾਉਣਾ ਮੈਂ, ਬਸ ਸਿਰਫ ਤੀਹ ਕੁ ਚੌਵੀ ਕੁ ਵੱਡੇ ਪਸ਼ੂ ਹੈ, ਥੋੜੇ ਜਿਹੇ ਛੋਟੇ ਆ, ਤੇ ਕੁੱਲ ਮਿਲਾ ਕੇ ਬਿਆਲੀ ਕੁ ਪਸ਼ੂ ਹੁੰਦੇ ਆ।
ਬਸ ਐਂ ਲਾ ਲਓ ਵੀ ਜਿਹੜੇ ਚੌਦਾਂ ਕੱਢ ਰਿਹਾ। ਹਾਂ
ਕਟਰੂ ਤਾਂ ਚੱਲ ਖਾਂਦੇ ਨਹੀਂ ਬਿਆਲੀਆਂ ਵਾਲਿਆਂ ਚੋਂ, ਸਾਰੇ ਮੇਰੇ ਕੋਲੇ ਖਾਣ ਵਾਲੇ ਥੋੜੇ ਵੱਡੇ ਛੋਟੇ ਵੱਡੇ ਪੈਂਤੀ ਤੋਂ ਚਾਲੀ ਕੁ।
ਹਾਂ
ਹਾਂ,
ਮੈਂ ਤਾਂ ਬਸ ਆ ਤਕਰੀਬਨ ਸੌ ਕੁ ਟਰਾਲੀ ਖਵਾਉਣਾ ਇਹ ਹਿਸਾਬ ਨਾਲ ਤਾਂ ਕਹਾ
ਤੁਸੀਂ ਫਿਰ ਜ਼ਿਆਦਾ ਹੀ ਖਵਾਏ ਨੇ ਜੀ। ਆਪਣਾ ਪ੍ਰਧਾਨ ਜੀ, ਉਹ ਵੀਡੀਓ ਚ ਦਿਖਾਓ ਬੜਾ ਜਿਹਾ ਵੀ ਆਪਣੇ
ਜ਼ਿਆਦਾ ਕਰ
ਸਰਪੰਚ ਸਾਹਿਬ, ਮੈਂ ਤਾਂ ਆਪ ਤੇਰੇ ਹਿਸਾਬ ਨਾਲ ਹੀ ਕੱਟ ਪਾਉਣਾ।
ਕਈ ਮਹੀਨੇ ਹੋ ਗਏ, ਕਈ ਮਹੀਨੇ ਹੋ ਗਏ ਵਾਢਾ ਲੱਗੇ ਨੂੰ ਤੂੜੀ ਆਪਣੇ ਵਾਢਾ
ਬਾਈ,
ਤੂੜੀ ਤਾਂ ਛੇ ਮਹੀਨੇ ਹੋ ਗਏ,
ਹੈ।
ਮੁੰਡੇ ਦਿਖਾ ਦੇ ਕਰਾਂ ਇਹਦਾ ਅੱਜ
ਛੇ ਮਹੀਨੇ ਹੋ ਗਏ ਜੀ।
ਪ੍ਰਧਾਨ ਜੀ, ਹਾਥੀ ਨਾਲ ਚਲੋ ਹਾਥੀ ਰਹਿ ਗਈ, ਆਹ ਚਰਿਆ ਦੇਖ ਲਓ,
ਦੇਖ ਲਓ ਜੀ,
ਆ
ਇੱਥੋਂ ਵਾਢਾ ਲਾਇਆ
ਸਾਰੀਆਂ ਦੋ ਦੋ ਤਿੰਨ
ਮੁੰਡੇ ਕੈਮਰੇ ਵਾਲੇ ਨੂੰ।
ਛੇ ਸੱਤ ਮਹੀਨਿਆਂ ਦੇ ਵਿੱਚ।
ਟਰਾਲੀਆਂ, ਦੇਖੋ ਦੋ ਤਿੰਨ ਟਰਾਲੀਆਂ
ਇੱਕ ਇੱਕ ਖਾਨ ਦੋ ਵੱਧ ਤੋਂ ਪੰਜ ਖਾਨ ਚੱਲਦੇ ਨੇ, ਚਾਰ ਚੱਲਦੇ ਨੇ ਆਪਣੇ ਬੱਚ ਇੰਨੇ ਪਸ਼ੂਆਂ ਦੇ ਵਿੱਚ। ਆਹ ਦੇਖ ਲਓ ਵੀ ਤਾਂ ਜੇ ਪੂਰੇ ਗਿਣਨੇ ਹੁਣ ਦੋ ਢਾਈ ਖਾਨ ਹੋਣਗੇ ਹਜੇ। ਹਾਂ ਹਾਂ, ਇਹ ਗੱਲ ਨਹੀਂ ਹੈਗੀ ਆਪਾਂ ਜਿਹੜੀ ਗੱਲ ਉਹ।
ਅੱਛਾ ਸਰਪੰਚ ਸਾਹਿਬ, ਜਿਵੇਂ ਆਪਾਂ ਦੇਖਿਆ ਜਾਵੇ ਹਨਾ ਵੀ ਫਾਰਮ ਦੇ ਉੱਤੇ ਵੀ ਦੇਖੋ, ਇੱਕ ਤਾਂ ਆਪਾਂ ਕ੍ਰਾਸਿੰਗ ਆ ਜਿਹੜੀ ਉਹ ਜੈਨੂਨ ਚੱਲਦੀ ਚੱਲਦੀ ਆ, ਠੀਕ ਹੈ ਨਾ ਗੱਲ ਵੀ ਸਾਂਝ ਤੋਂ ਵੱਧ ਆਪਦੇ ਘਰ ਵਾਲੀ ਬਰੀਡ ਤੋਂ ਤਿਆਰ ਕਰਦੇ ਹੋ?
ਹਾਂਜੀ ਹੂੰ ਠੀਕ ਹੈ ਜੀ। ਹੂੰ ਹੂੰ ਜ਼ਿਆਦਾਤਰ ਜਿਹੜੇ ਹੁਣ ਆਪਣੇ ਕੱਟੇ ਭਰਾ ਗਏ ਹੋਣੇ ਸਰਕਾਰੀ ਚ, ਉਹਨਾਂ ਨੂੰ ਆਪਾਂ ਟੋਕਨ ਨੰਬਰ ਪਤਾ।
ਠੀਕ ਹੈ, ਪਤਾ
ਆਪਾਂ ਡਾਕਟਰ ਸਾਹਿਬ ਦੀ ਮਿਹਨਤ ਕਰਕੇ ਜਾਂ ਮਿੱਤਰਤਾ ਨਾਲ ਲਾਲਾ, ਆਪਾਂ ਉਹ ਤੋਂ ਪੰਜ ਦਸ ਸੀਮਨ ਆਪਦੇ ਕੱਟੇ ਦੇ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਵੀ ਦੇਖੋ ਜਿਵੇਂ ਸਾਡਾ ਹੁਣ ਆ ਬੈ ਕੇ ਝੋਟੀ ਆ, ਆਪਾਂ ਸਵਾਈ ਕੇ ਕਹਿਣਾ ਵੀ ਆਪਣਾ ਇਹ ਕੱਟਾ ਅੱਜ ਸਰਕਾਰੀ ਜਾ ਰਿਹਾ। ਆਪਾਂ ਉਹਨੂੰ ਕਹਿਣਾ ਵੀ ਸਾਨੂੰ ਡਾਕਟਰ ਸਾਹਿਬ ਇਹਦੇ ਜਦੋਂ ਸੀਮਨ ਤੇ ਲੱਗ ਗਿਆ, ਸਾਨੂੰ ਇਹਦੇ ਦਸ ਕੁ ਛਰਾ ਲਹਿਦਾ ਦੇ ਦਿਓ, ਕਿਉਂਕਿ ਮੈਨੂੰ ਇਹ ਪਤਾ ਮੇਰੇ ਤਿੰਨ ਲਾਈਨਾਂ ਚੱਲਦੀਆਂ ਨੇ, ਮੈਨੂੰ ਤਿੰਨੇ ਲਾਈਨਾਂ ਦਾ ਪਤਾ ਜਿਹੜੇ ਮੇਰੇ ਪੰਦਰਾਂ ਸਾਲ ਤੋਂ ਚੱਲਦੀਆਂ ਨੇ।
ਲੈਦਾ ਦੇ ਦਿਓ।
ਮੈਂ ਉਹ ਲਾਈਨਾਂ ਚੋਂ ਦੂਜੀ ਦੀ ਬਦਲ ਕੇ ਦੂਜੀ ਤੇ ਸੀਮਨ ਪਾ ਦਾਂ, ਦੂਜੇ ਦੀ।
ਇੱਕ ਨਾ ਮੈਨੂੰ ਤੁਸੀਂ ਇੱਕ ਮਤਲਬ ਆਪਣੀ ਗੱਲਾਂ ਚੱਲਦੀਆਂ ਸੀ, ਜਿਵੇਂ ਤੁਸੀਂ ਆਖਿਆ ਸੀਗਾ ਪਹਿਲਾਂ ਉਹ ਕੰਪਨੀ ਜਿਹੜਾ ਤੁਸੀਂ ਕਹਿੰਦੇ ਸੀ ਵੀ ਦੁੱਧ ਲਾਹੂਗੀ ਆਪੇ ਹਨਾ, ਉਹ ਸੀ ਐਨ ਐਸ ਉਹ ਲਿਆਂਦੇ ਜਿਹੜੇ ਤੁਸੀਂ ਅੱਜ ਉਹ ਦੋ,
ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ। ਹਾਂ, ਪ੍ਰਧਾਨ ਸਾਹਿਬ ਨੇ ਦੱਸਿਆ ਸੀ ਮੈਨੂੰ ਆਪਣੇ ਵੀ ਫਾਰਮ ਤੇ ਇੱਕ ਦੋ ਪਸ਼ੂ ਨੂੰ ਜੋ ਟਾਈਮ ਤੇ ਪੰਜ ਸੱਤ ਮਿੰਟ ਲੈ ਜਾਂਦੀ ਲਾਉਣ ਤੇ, ਉਹ ਚ ਦਿੱਕਤ ਆਈ
ਠੀਕ ਹੈ,
ਬਾਈ, ਉਹ ਲਿਆਈ ਜਾ ਕੇ ਲੀਟਰ ਦਿਖਾ ਦਾਂਗੇ
ਮੰਨ।
ਦਿਖਾਈ ਉਹ ਲੀਟਰ ਲਈ।
ਤੇ ਹੁਣ ਪ੍ਰਧਾਨ ਸਾਹਿਬ ਕਹਿੰਦੇ ਵੀ ਕੋਈ ਮਹਾ ਵੀ ਚਲੋ ਕਈ ਵਾਰ ਹੁਣ ਕਟਰੂ ਵੱਧ ਚੁੰਗੀ ਜਾਂਦਾ, ਦੋ ਮਿੰਟ ਵੱਧ ਲਾ ਜਾਂਦੀ ਆ, ਵੀ ਆਪਾਂ ਚਲੋ ਆਪਾਂ ਵਰਤ ਕੇ ਦੇਖ ਲਾਂਗੇ।
ਹਾਂ
ਕਿਸੇ ਭਰਾ ਨੂੰ ਆਪਾਂ ਤੋਂ ਰਾਏ ਮੰਗਣ ਲੱਗ ਜਾਂਦੇ ਨੇਗੇ ਵਿੱਚ, ਭਰਾ ਕਹਿੰਦੇ ਵੀ ਕੋਈ ਪਸ਼ੂ ਜਿਹੜਾ ਦੁੱਧ ਲਾਉਂਦਾ ਪੰਜ ਸੱਤ ਮਿੰਟ ਜੀ, ਉਹਦਾ ਦਿੱਕਤ ਬਹੁਤ ਆ, ਦੁੱਧ ਘੱਟ ਦਿੰਦਾ।
ਨਹੀਂ ਪ੍ਰਧਾਨ, ਜਿਵੇਂ ਉਹ ਮਤਲਬ ਮੈਨੂੰ ਕਹਿੰਦਾ ਸੀ ਵੀ ਆਪਾਂ ਫਾਰਮ ਤੇ ਦੇਖਿਆ ਸੀ ਤੁਹਾਡੇ, ਉਹ ਫਿਰ ਕੀ ਕੀ ਕੰਮ ਕਰਦਾ ਆ?
ਵੀ ਉਹਨੂੰ ਇਹ ਦਵਾਈ ਦੇ ਦਾਂਗੇ। ਉਹਦਾ ਕੰਮ ਤਾਂ ਜਿਵੇਂ ਜਿਹੜਾ ਸੀ ਐਨ ਐਸ ਹੈ ਨਾ, ਉਹ ਇੰਨੀ ਕੁ ਚੰਗੀ ਦਵਾਈ ਹੈ।
ਹੂੰ
ਜਿਵੇਂ ਸਰਪੰਚ ਸਾਹਿਬ ਕੋਲੇ, ਸਰਪੰਚ ਸਾਹਿਬ ਨੇ ਮੈਨੂੰ ਦੱਸਿਆ, ਕਹਿੰਦਾ ਯਾਰ ਦੋ ਕੁ ਮੈਸਾਂ ਆਪਣੀਆਂ ਥੋੜਾ ਟਾਈਮ ਲਾਉਂਦੀਆਂ ਲਾਉਣ ਚ, ਤੇ
ਹਾਂ,
ਲਾਉਣ ਚ ਕੀ ਇੱਕ ਤਾਂ ਆਹੀ ਸੀ ਕਿ ਕਿਹੜੀ ਸੀ ਪਹਿਲਾਂ?
ਲਾਉਣ ਚ। ਹਾਂ ਹਾਂ, ਇਹੀ ਮੱਝ ਥੋੜੇ ਮੂਰਲੀ ਹੈ,
ਉਹ ਮੂਰਲੀ ਜੀ, ਮੂਰਲੀ ਇੱਕ ਉਹ
ਮੋਰਲੀ ਆ,
ਇੱਕ ਪਰੇ ਖੜੀ ਹੈ।
ਪਰਾਂ ਖੜੀ ਆ। ਹਾਂ, ਇੱਕ ਇਹ
ਆਹਾ ਠੀਕ ਹੈ।
ਹਾਂਜੀ, ਫੜਾਇਓ ਜੀ।
ਆ, ਇੱਕ ਉਹ ਮੂਰਲੀ ਆ।
ਇਹ ਨਾ ਲਾਉਣ ਦੇ ਵਿੱਚ ਟਾਈਮ ਬਹੁਤ ਦਿੰਦੀਆਂ ਜੀ। ਜਿਹੜੀ ਇਹ ਹੈਗੀ ਜੀ ਸੀ ਐਨ ਐਸ ਦਵਾਈ, ਇਹ ਦਵਾਈ ਦਾ ਇੰਨਾ ਕੁ ਚੰਗਾ ਰਿਜ਼ਲਟ ਹੈ ਜੀ। ਇਹਨੂੰ ਜਦੋਂ ਆਪਾਂ ਕਦੇ ਵੀ ਕਿਤੋਂ ਵੀ ਵਰਤਣੀ ਹੈ, ਜਿਹੜੀ ਮੱਝ ਕੋਈ ਟਾਈਮ ਆਉਂਦੀ ਹੈ, ਕੋਈ ਬੱਚਾ ਮਰ ਗਿਆ, ਬੱਚਾ ਭੁੱਲ ਗਈ, ਹਿੱਲ ਚੱਲ ਕਰਦੀ ਹੈ, ਇਹਨੇ ਦਸ ਮੱਝਾਂ ਦੇ ਵਿੱਚੋਂ ਗਾਰੰਟੀ ਵਾਲਾ ਕੰਮ। ਇਹ ਨਾਲੇ ਦੇਖੋ ਕੰਪਨੀ ਦਾ ਕੰਪਨੀ ਦੀ ਦਵਾਈ ਹੈ, ਕੋਈ ਐ ਨਹੀਂ ਵੀ ਪਿੰਦੀ ਸਿੱਧੂ ਦੀ ਕੋਈ ਕੰਪਨੀ ਨਾ, ਪਰ ਸਾਡਾ ਫਰਜ਼ ਬਣਦਾ ਜਿਹੜੀ ਚੀਜ਼ ਦਾ ਰਿਜ਼ਲਟ ਹੈਗਾ ਉਹ ਤਾਂ ਵੀਰੇ ਦੱਸਣੀ ਦੱਸਣਾ।
ਅੱਛਾ।
ਇਹੀ ਗੱਲਾਂ ਅਸੀਂ ਸਰਪੰਚ ਸਾਹਿਬ ਕੋਲੇ ਗੱਲਾਂ ਕਰਦੇ, ਸਰਪੰਚ ਸਾਹਿਬ ਨੇ ਵੀਡੀਓ ਸੁਣੀ, ਇਹ ਕਹਿੰਦਾ ਵੀ ਪਿੰਦੀ ਉਹ ਦੋ ਕੁ ਮੈਨੂੰ ਵੀ ਮੰਗਾ ਕੇ ਦੇ ਯਾਰ, ਤੇ ਆਪਾਂ ਮੱਝਾਂ ਨੂੰ ਦੇਣੀ ਹੈ, ਠੀਕ ਹੈ। ਤੇ ਇਹ ਦਵਾਈ ਆ ਫੜੀ ਬਈ ਇਕੱਲਾ ਖਾਲੀ ਡੱਬਾ, ਤੇ ਇਹ ਦਵਾਈ ਸੌ ਗ੍ਰਾਮ ਤਾਂ ਆਹ ਪੀਣ ਵਾਲੀ ਦਵਾਈ ਇੱਕ ਟਾਈਮ ਦੀ ਦੇਣੀ ਹੈ। ਤੜਕੇ ਵੀ ਹੱਥ ਨੇ ਵੀ ਧਾਰਾਂ ਤੋਂ ਪਹਿਲਾਂ ਦੇ ਦਿਆ ਕਰੋ। ਤੇ ਨਾਲ ਇਹਦੇ ਵਿੱਚ ਇਹੋ ਜਿਹਾ ਦਾਣੇਦਾਰ ਪਾਊਡਰ ਹੈ, ਤੇ ਆਹ ਠੀਕ ਹੈ ਜੀ।
ਅੱਛਾ।
ਇਹ ਬਸ ਤਿੰਨ ਚਮਚੇ ਦੇ ਦਿਆ ਕਰੋ, ਜਿਵੇਂ ਆਪਾਂ ਦਹੀਂ ਖਾਂਦੇ ਹਾਂ ਘਰੇ ਹੁੰਦੇ ਆ, ਉਹ ਤਿੰਨ ਕੁ ਚਮਚੇ ਦਸ ਕੁ ਗ੍ਰਾਮ ਦਾ ਇੱਕ ਚਮਚਾ ਬਣਦਾ, ਤੀਹ ਗ੍ਰਾਮ ਪਾਊਡਰ ਹੈ।
ਹੂੰ ਹੂੰ
ਤੀਹ ਗ੍ਰਾਮ ਪਾਊਡਰ ਸੌ ਐਮ ਐਲ ਦਵਾਈ। ਜਿਹੜਾ ਮਰਜ਼ੀ ਬੰਦਾ ਕਹਿੰਦਾ, ਦਸ ਬੰਦਿਆਂ ਦੇ ਵਿੱਚੋਂ ਅੱਠ ਬੰਦਿਆਂ ਦੀ ਜਮੀ ਤਸੱਲੀ ਹੋ ਜਾਂਦੀ ਹੈ। ਟੀਕਾ ਲਵਾਉਂਦੀ ਹੈ, ਪਾਉਂਦੀ ਬੱਚਾ ਭੁੱਲੀ ਹੈ, ਦੁੱਧ ਨਾ ਲਾਉਂਦੀ ਹੋਵੇ, ਪੂਰਾ ਫੁੱਲ ਜਾ ਕੇ ਫੁੱਲ ਰਿਜ਼ਲਟ ਦੇਣਾ ਇਹਨੇ ਬਾਈ। ਠੀਕ ਹੈ। ਸਭ ਤੋਂ ਪਹਿਲਾਂ ਟਰਾਇਲ ਆਪਣੇ ਫਾਰਮ ਦੇ ਟਰਾਇਲ ਵੀ ਨਹੀਂ ਕਹਿ ਸਕਦਾ, ਮੇਰੀ ਨਾਲ ਝੋਟੀ ਖਰਾਬ ਹੋ ਗਈ, ਡਾਕਟਰ ਅਵਤਾਰ ਨੂੰ ਫੋਨ ਲਾਇਆ, ਉਹਨੇ ਮੈਨੂੰ ਦੱਸਿਆ। ਠੀਕ ਹੈ, ਸਾਡੇ ਫੂਲ ਹੈ ਡਾਕਟਰ ਸਾਹਿਬ, ਉਹ ਮੈਨੂੰ ਕਹਿੰਦਾ ਵੀ ਪਿੰਦੀ ਸਾਨੂੰ ਤਾਂ ਕਹਿੰਦਾ ਛੇ ਮਹੀਨੇ ਹੋ ਗਏ, ਇੱਕ ਸੀ ਐਨ ਐਸ ਦਵਾਈ ਆਉਂਦੀ ਹੈ, ਕਹਿੰਦਾ ਤੂੰ ਉਹ ਮੰਗਾ ਜਾਂ ਫੂਲੋ ਲੈ ਜੀ ਫੜ ਕੇ।
ਅਵਤਾਰ, ਅੱਛਾ ਠੀਕ ਹੈ।
ਉਹੀ ਗੱਲ ਆਪਣੀ ਬਿਰਕ ਵਾਲੀ ਝੋਟੀ ਜਦੋਂ ਥਣ 'ਚ ਸਲਾਈ ਵੱਜੀ ਹਿੱਲਣ ਲੱਗ ਗਈ, ਟੀਕੇ ਤੋਂ ਬਿਨਾਂ ਦੁੱਧ ਨਹੀਂ ਦਿੰਦੀ, ਜਦੋਂ ਲਾਈ ਤੀਜੇ ਦਿਨ ਹੀ ਮਤਲਬ ਮਿਲਣਾ ਸਟਾਰਟ ਹੋ ਗਈ। ਫਿਰ ਮੇਰੇ ਕੋਲੇ ਨਾਗਣੀ ਤੋਕੜ ਖਰਾਬ ਕਰਨ ਲੱਗੀ, ਨਾਗਣੀ ਸਾਰਿਆਂ ਨੂੰ ਖਰਾਬ ਕਰਦਾ, ਇੱਤੀ ਨਾਗਣੀ ਹਿਲਦੀ ਦਿਖਾਵੇ।
ਆ ਥੋੜੇ ਜਿਹੇ ਨੂੰ ਕਹੀਂ ਮਾੜਾ ਜਿਹਾ ਬੰਦ।
ਦੁਬਾਰੇ ਦੁਬਾਰੇ ਤਿੰਨ ਲੀਟਰ ਦੁੱਧ ਵੱਧ ਗਈ ਜੀ ਨਾਗਣੀ।
ਅੱਛਾ,
ਹੂੰ ਠੀਕ ਹੈ ਜੀ।
ਦੁੱਧ ਵਧਣ ਦਾ ਵੀ ਕੀ ਕਾਰਨ ਸੀਗਾ? ਕੋਈ ਆਏ ਨਹੀਂ ਵੀ ਦੁੱਧ ਇਹਨੇ ਸ਼ਕਤੀ ਪਾਤੀ ਤਾਂ ਵੱਧ ਗਈ। ਜਿਹੜਾ ਉਹ ਦੁੱਧ ਮਤਲਬ ਖੁਸ਼ ਹੋ ਕੇ ਮਿਲਦੀ ਨਹੀਂ ਸੀਗੀ, ਉਹ ਦੁਖੀ ਹੁੰਦੀ ਸੀ, ਜਦੋਂ ਇਹਦੇ ਨਾਲ ਉਹਦਾ ਪਸਮਾ ਪੂਰਾ ਸੈੱਟ ਹੋਣ ਲੱਗਿਆ।
ਪਸ਼ਮਾਤ ਰੱਖ ਦਿੱਤੀ ਬੰਨ। ਹੂੰ ਹੂੰ ਲੇਬੇ 'ਚ ਰੱਖ ਦਿੱਤੀ।
ਤੇ ਨਾਗਣੀ ਦੀ ਕਹਾਣੀ ਹੈ, ਜਿਹੜਾ ਮਰਜ਼ੀ ਆ ਕੇ ਦੇਖ ਲਓ, ਤਿੰਨ ਕਿਲੋ ਉਹ ਵੀ ਦੁੱਧ ਵੱਧ ਗਈ।
ਇੱਕ ਨਾ ਮੈਂ ਤੁਹਾਨੂੰ ਦੱਸਦਾ
ਜਿੰਨੇ ਭਰਾਵਾਂ ਨੇ ਲੈਤੀ, ਸਾਰੇ ਭਰਾਵਾਂ ਨੇ ਇਹ ਚੀਜ਼ ਵਰਤੀ, ਕਿਸੇ ਨੇ ਐ ਲਾਂਭਾ ਨਹੀਂ ਦਿੱਤਾ, ਕਸਮ ਲੱਗੇ। ਹਾਂ, ਜਿਹੜੀ ਕੋਈ ਚੀਜ਼ ਉਹ ਗੱਲ ਵੱਖਰੀ ਹੁੰਦੀ ਹੈ, ਕਿਉਂਕਿ ਜਿਹੜਾ ਪੇਜ ਆ, ਪੇਜ ਤੇ ਦੇਖ ਕੇ ਤਾਂ ਉਦਾਂ ਦੇ ਬੰਦਿਆਂ ਨੂੰ ਵੀ ਮੈਂ ਜਾਣਦਾ ਜਿਹੜੇ ਨੇ ਇੱਕ ਦੂਜੇ ਨੂੰ ਦੇਖ ਕੇ ਕਮੈਂਟ ਮਾਰਨਾ ਹੁੰਦਾ ਵੀ ਇਹਦਾ ਪੇਜ ਬਹੁਤ ਤਕੜਾ ਚੱਲਿਆ। ਠੀਕ ਹੈ, ਮਾਰਨੇ ਕਮੈਂਟ ਅਸੀਂ ਗਲਤ, ਉਹ ਬੰਦੇ ਦਾ ਕੋਈ ਹੱਲ ਨਹੀਂ, ਪਰ ਬੰਦਾ ਸਹੁੰ ਖਾ ਕੇ ਜਿਹੜੇ ਬੰਦੇ ਨੇ ਅੱਜ ਵਰਤੀ ਹੈ, ਦਸਾਂ ਚੋਂ ਅੱਠ ਬੰਦੇ ਸਹੁੰ ਨਹੀਂ ਖਾ ਸਕਦੇ ਵੀ ਸਾਡੇ ਘਰੇ ਰਿਜ਼ਲਟ ਨਹੀਂ ਹੋਇਆ। ਠੀਕ ਆ, ਇੱਕ ਦੋ ਪਸ਼ੂ ਤਾਂ ਦੇਖੋ ਬੰਦੇ ਵਾਲੀ ਗੱਲ ਹੀ ਹੁੰਦੀ ਹੈ, ਇੱਕ ਅੱਧੇ ਬੰਦੇ ਨੂੰ ਆਪਾਂ ਦਸ ਬੰਦੇ ਖੜਾ ਲਓ, ਉਹਦੇ ਚੋਂ ਪੰਜ ਸੱਤ ਬੰਦੇ ਆਪਣੀ ਇੱਕ ਗੱਲ ਕਹੀ ਸਮਝ ਜਾਣਗੇ। ਠੀਕ ਹੈ, ਤੇ ਦੋ ਤਿੰਨ ਬੰਦੇ ਨੂੰ ਵਾਰੀ-ਵਾਰੀ ਕਵਾਂਗੇ ਤਾਂ ਸਮਝਣਗੇ, ਤੇ ਦੋ ਬੰਦੇ ਉਹਦੇ ਚ ਇਹੋ ਜਿਹੇ ਹੋਣਗੇ ਉਹ ਕਹਿਣਗੇ ਵੀ ਅਸੀਂ ਜੇ ਗਾਂ ਨੂੰ ਗਧਾ ਕਹੇ ਤਾਂ ਗਧਾ ਹੀ ਹੈ, ਉਹ ਗੱਲ ਵੱਖਰੀ ਹੁੰਦੀ। ਇਹੀ ਕੰਮ ਇਹਦਾ ਰਿਜ਼ਲਟ ਦਾ ਵੀ ਦਸਾਂ ਦੇ ਵਿੱਚੋਂ ਅੱਠ ਬੰਦਿਆਂ ਨੂੰ ਯਕੀਨਨ ਹੀ ਰਿਜ਼ਲਟ ਮਿਲਣਾ। ਬੱਚਾ ਮਰੀ ਆ, ਬੱਚਾ ਭੁੱਲੀ ਹੈ, ਦੁੱਧ ਟਾਈਮ ਲਾ ਕੇ ਦੁੱਧ ਲਾਉਣਾ ਜਾਂ ਕੁਝ ਵੀ ਹੋਣਾ। ਤੇ ਇਹ ਚੀਜ਼ ਅੱਜ ਸਰਪੰਚ ਦੇ ਪਹਿਲਾ ਦਿਨ ਹੀ ਅੱਜ ਫਾਰਮ ਦੇ ਉੱਤੇ ਅੱਜ ਸਰਪੰਚ ਸਾਹਿਬ ਦੀ ਦੁਬਾਰੇ ਫੇਰ ਦੋ ਚਾਰ ਦਿਨਾਂ ਨੂੰ ਵੀਡੀਓ ਸ਼ੂਟ ਕਰਾਂਗੇ।
ਸਰਪੰਚ ਸਾਹਿਬ, ਇਹ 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 ਮਤਲਬ ਜੇ ਆਪਾਂ ਗੱਲ ਕਰੀਏ, ਦੇਖੋ ਤੁਸੀਂ ਵਰਤੋਗੇ, ਠੀਕ ਹੈ, ਤੁਹਾਨੂੰ ਤੁਸੀਂ ਵਰਤੀ ਨਹੀਂ ਹੈਗੀ, ਵਰਤੋਗੇ, ਪਰ ਕਾਰਨ ਇਹ ਆ, ਦੇਖੋ ਤੁਹਾਡੇ ਮਾਧਿਅਮ ਰਾਹੀਂ ਤੁਸੀਂ ਵੀ ਕੰਮ ਕਰਦੇ ਹੋ, ਤੁਸੀਂ ਦੱਸਣਾ ਕੀ ਆ ਵੀ ਪਿੰਦੀ ਨੇ ਵਰਤੀ, ਪਿੰਦੀ ਨੇ ਹਿੱਕ ਠੋਕਤੀ, ਜਦੋਂ ਤੁਸੀਂ ਵਰਤੀ।
ਠੀਕ ਹੈ ਜੀ। ਨਾ ਬਸ, ਹਾਂਜੀ। ਹੂੰ ਹਾਂਜੀ ਹਾਂਜੀ ਹਾਂਜੀ। ਆਪਾਂ ਇਹ ਗੱਲ ਹੈ ਜੀ, ਦੇਖੋ ਭਰਾ, ਆਪਾਂ ਨੂੰ ਹੁਣ ਭਰਾ ਰਮਨ ਜੀ, ਤੁਸੀਂ ਵੀ ਦੇਖੋ ਤੁਹਾਡੇ ਨਾਲ ਕਿੰਨੇ ਭਰਾਵਾਂ ਦਾ ਵਿਸ਼ਵਾਸ ਜੁੜਿਆ ਹੋਇਆ ਜੁੜਿਆ ਹੋਇਆ ਕਿਉਂ ਕਿਉਂ ਜਿਹੜੇ ਜਿਹੜੇ ਭਰਾਵਾਂ ਦਾ ਵਿਸ਼ਵਾਸ ਜੁੜਿਆ ਹੋਇਆ, ਜਿਵੇਂ ਪ੍ਰਧਾਨ ਜੀ ਤੇ ਤੁਹਾਡੇ ਤੇ, ਆਪਾਂ ਕਿਉਂ ਹਰ ਇੱਕ ਬੰਦੇ ਨੂੰ ਕਹਿਣਾ ਵੀ ਬੰਦਾ ਤਾਹਾਂ ਉੱਠੇ, ਕਿਉਂਕਿ ਜਦੋਂ ਦਿੱਕਤ ਹੋ ਜਾਂਦੀ ਹੈ ਭਰਾ, ਪਸ਼ੂ ਛੂ ਪਾਉਂਦਾ ਜਾਂ ਕਈ ਵਾਰ ਛੂਣ ਪੱਕੇ ਬੱਚਾ ਮਰ ਜਾਂਦਾ, ਉਦੋਂ ਦਿੱਕਤ ਆ ਜਾਂਦੀ ਹੈ, ਫਿਰ ਬੰਦਾ ਦੁਖੀ ਹੋ ਜਾਂਦਾ।
ਹਾਂ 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 ਹਾਂ। ਕਿਉਂ ਕਾਰਨ ਕੀ ਹੈ? ਦੇਖੋ ਪ੍ਰਧਾਨ ਜੀ, ਤੁਸੀਂ ਨਾ ਧਨੌਲੇ ਮੰਡੀ ਤੇ ਰੂਟੀਨ ਹੁੰਦਾ, ਤੁਸੀਂ ਸ਼ੌਂਕੀਆ ਗੇੜਾ ਮਾਰਦੇ ਹੀ ਮਾਰਦੇ ਹੋ, ਉੱਥੋਂ ਨਾ ਕੰਨ ਦੇ ਉੱਤੇ ਨਾ ਸਿੰਗ ਦੇ ਉੱਤੇ ਐ ਕੱਟਰੂ ਜਿਹਾ ਲੌਂਕੀ ਜਾਂਦਾ ਹੁੰਦਾ, ਤੇ ਉਹ ਘੱਟੋ ਘੱਟ ਮੈਨੂੰ ਐ ਲੱਗਦਾ ਵੀ ਇਹ ਵੀਹ ਤੀਹ ਹਜ਼ਾਰ ਰੁਪਏ ਦੇ ਵਿੱਚ ਲੌਂਕਦਾ ਉਹ ਘਾਟੇ ਨਾਲ।
ਹੂੰ ਮਾਰਦੇ ਜੀ, ਹਾਂ, ਲਮਕੀ ਜਾਂਦਾ। ਹਾਂਜੀ, ਬਹੁਤ ਹੋ ਗਿਆ। ਠੀਕ ਹੈ ਜੀ।
ਹੂੰ
ਇਹ ਇਹ ਮੈਨੂੰ ਐ ਲੱਗਦਾ ਉਹ ਪੂਰਾ ਕਰੂਗੀ।
ਹਾਂਜੀ ਹਾਂ, ਲਮਕ ਇਹ ਹਾਂਜੀ ਹਾਂ।
ਵੀਰੇ ਪੰਜ ਸੌ ਦੀ ਹੈ ਸਿਰਫ, ਮੈਡੀਕਲ ਤੋਂ ਲੈਣ ਜਾਵਾਂਗੇ ਪੰਜ ਸੌ ਦੀ ਮਿਲ ਜਾਣਾ ਤੁਹਾਨੂੰ।
ਜੇ ਜੇ ਇਹ ਰਮਨ ਜੀ, ਜੇ ਆਪਾਂ ਨੂੰ ਇਹਨੇ ਵਧੀਆ ਰਿਜ਼ਲਟ ਦਿੱਤਾ ਮੰਨ, ਤਾਂ ਆਪਾਂ ਜਿਵੇਂ ਹੁਣ ਆਪਾਂ ਤੋਂ ਭਰਾ ਪੁੱਛਦੇ ਹਾਂ ਜਾਂ ਪ੍ਰਧਾਨ ਜੀ ਨੇ ਦੱਸਿਆ ਜਾਂ ਤੁਸੀਂ ਵੀ ਦੱਸ ਦਿਓ, ਕਿਉਂਕਿ ਜਿਹੜੇ ਭਰਾ ਦਾ ਮਨ ਟੁੱਟਿਆ ਹੁੰਦਾ, ਉਹ ਇਹ ਨਹੀਂ ਪਤਾ ਵੀ ਸਵਾ ਲੱਖ ਵਾਲੀ ਵਾਲਾ ਸੱਠ ਸੱਤਰ ਦੀ ਹਕਾ ਦੇ ਵੀ ਇਹਦਾ ਲੱਤਾਂ ਮਾਰਦੀ ਆ।
ਹਾਂ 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 ਸਹੀ ਸਹੀ ਹੈ,
ਜੇ ਇਹਨੇ ਆਪਾਂ ਨੂੰ ਵਧੀਆ ਰਿਜ਼ਲਟ ਦਿੱਤਾ, ਚਲੋ ਆਪਣੀ ਲੱਤ ਨਹੀਂ ਮਾਰਦੀ, ਜੇ ਪਸਮਾਜ ਕੋਈ ਪੰਜ ਮਿੰਟ ਲਾਉਂਦੀ ਆ, ਜੇ ਆਪਾਂ ਨੂੰ ਵਧੀਆ ਰਿਜ਼ਲਟ ਦਿੱਤਾ ਤਾਂ ਆਪਾਂ ਸਾਰੇ ਭਰਾਵਾਂ ਨੂੰ ਦੱਸਾਂਗੇ, ਕਿਉਂਕਿ ਇਹਦਾ ਫਾਇਦਾ ਹੋਣਾ ਚਾਹੀਦਾ ਭਰਾ।
ਫਾਇਦਾ ਹੋਣਾ ਚਾਹੀਦਾ।
ਫਾਇਦਾ। ਹਾਂ
ਵੱਡੀ ਗੱਲ ਤਾਂ ਇਹ ਆ, ਦੇਖ ਨਾ ਤਾਂ ਆਪਾਂ ਨੂੰ ਖਾਣੋਂ ਮਿਲਣਾ ਨਾ ਆਪਾਂ ਨੂੰ ਖੱਟਣ ਨੂੰ ਆ।
ਨਾ
ਆਪਾਂ ਤਾਂ ਇਹ ਕਹਿਣਾ ਵੀ ਜਿਹੜਾ ਬੰਦਾ ਟੀਕਾ ਲਾ ਕੇ ਦੁੱਧ ਚੋਂਦਾ, ਟੀਕੇ ਨਾਲ ਪਸ਼ੂ ਦੁੱਧ ਬੜਾ ਚਿਰ ਨਹੀਂ ਦਿੰਦਾ ਰੱਬ ਨੇ।
ਨਹੀਂ ਦਿੰਦਾ, ਨਹੀਂ ਦਿੰਦਾ।
ਟੀਕੇ ਨਾਲ ਤਾਂ ਜੇ ਆਪਣਾ ਪਸ਼ੂ ਮਨ ਬਾਰਾਂ ਤੇਰਾਂ ਵਾਲਾ ਗਾ ਤਾਂ ਉਹਨੇ ਹੌਲੀ ਹੌਲੀ ਦੂਜੇ ਤੀਜੇ ਮਹੀਨੇ ਆ ਕੇ ਛੇ ਸੱਤ ਤੇ ਆ ਜਾਣਾ, ਬਸ ਖਾਤਮਾ ਕੰਮ।
ਛੇ ਸੱਤ ਖਤਮ।
ਸਰਪੰਚ ਸਾਹਿਬ, ਆ ਤਾਂ ਜੇ ਇੱਕ ਟਾਈਮ ਟੀਕਾ ਲਵਾਉਣ ਲੱਗੇ ਨਾ ਮੱਝ, ਜਿਵੇਂ ਆਪਣੇ ਕੋਈ ਵੀ ਮੱਝ, ਜਿੱਦੇ ਤੈਨੂੰ ਪਤਾ ਲੱਗਿਆ ਵੀ ਆਪਣੀ ਮੱਝ ਇਹ ਖਰਾਬ ਕਰਦੀ ਹੈ ਯਾਰ, ਤੜਕੇ ਟੀਕੇ ਤੋਂ ਬਿਨਾਂ ਇਹਨੇ ਦੁੱਧ ਲਾਹੀ ਨਹੀਂ, ਉਹਦੇ ਜਿੱਦੇ ਦੋ ਦਿਨ ਵੀ ਟੀਕਾ ਲਾਤਾ, ਤੇਰੇ ਦਿਮਾਗ 'ਚ ਆ ਗਈ ਵੀ ਸੀ ਐਨ ਐਸ ਇੱਕ ਦਵਾਈ ਆਉਂਦੀ ਹੈ, ਨਾਲ ਪਾਊਡਰ ਹੈ।
ਜੇ ਇਹੋ ਜਿਹੀ ਚੀਜ਼। ਹਾਂਜੀ। ਹੂੰ ਹੂੰ
ਤੁਸੀਂ ਯਕੀਨਨ ਹੀ ਉਹਨਾਂ ਨੂੰ ਇੰਨਾ ਕੁ ਦਾਅਵਾ ਹੈ, ਚਲੋ ਆਪਾਂ ਆਪਸ ਵਿੱਚ ਦਾਅਵਾ ਕਰ ਸਕਦੇ ਹਾਂ, ਲੋਕਾਂ ਲਈ ਤਾਂ ਭਰਾਵਾਂ ਲਈ ਤਾਂ ਛੱਡੋ।
ਹੂੰ ਹੂੰ ਹੂੰ
ਮੱਝ ਦੀ ਜੀ ਪਤਾ ਨਹੀਂ ਕੀ ਸਿਸਟਮ ਹੈ, ਅੱਜ ਦਵਾਈ ਦੇਤੀ ਤੜਕੇ ਪੂਰਾ ਟੀਕਾ ਭਾਲ ਸਕਦੀ ਹੈ, ਪਰ ਜਦੋਂ ਤਿੰਨ ਡੰਗ ਲਗਾਤਾਰ ਦਵਾਈ ਦੇਤੀ, ਇੱਕ ਦਿਨ ਸਾਰਾ, ਤੀਜਾ ਡੰਗ ਅੱਧਾ, ਤੇ ਚੌਥੇ ਡੰਗ ਜਦੋਂ ਤੁਸੀਂ ਬੈਠੋਗੇ ਥੱਲੇ, ਤੁਹਾਨੂੰ ਝੋਟੀ ਨੇ ਜੇ ਨਾ ਦੱਸਿਆ ਆਪਦੀ ਆਪ ਮੈਂ ਖੜਾ ਯਾਰ, ਚੌਥੇ ਡੰਗ ਮੇਰੀ
ਹੂੰ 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 ਫਿਰ ਵਧੀਆ ਮੰਨੋਗੇ ਰਿਜ਼ਲਟ।
ਲੈ ਇਹ ਇਹ ਵੱਡੀ ਗੱਲ ਹੋ ਗਈ।
ਝੋਟੀ ਨੇ ਦੱਸਤਾ ਸੀ, ਕਹਿੰਦਾ ਵੀ ਬਾਈ ਉਹਦੇ ਬਾਲਟੀ 'ਚ ਦੁੱਧ ਪਾਉਣ ਨੂੰ। ਬਹੁਤ ਬਹੁਤ ਵੱਡੀ ਗੱਲ ਆ ਬਾਈ ਇਹ।
ਦੇਖ ਕੋਈ ਬੰਦਾ ਕਹਿੰਦਾ ਨਹੀਂ, ਦੇਖ
ਨਹੀਂ ਕਹਿੰਦਾ ਵੀਰੇ, ਆਪਾਂ ਜਦੋਂ ਰਿਜ਼ਲਟ ਲੈਤਾ ਪਰਮ ਨੇ ਤਾਂ ਕਹਿੰਦੇ ਆ।
ਤਾਂ ਕਹਿੰਦੇ ਆ।
ਐ ਮੇਰੇ ਕੋਲ ਤਾਂ ਵੀਡੀਓ 'ਚ ਵੀ ਇਹ ਝੋਟੀ ਜਮਾ ਹਿਲਦੀ ਆ, ਜਦੋਂ ਕਿਤੇ ਚਵਾਈ ਰਹਿ ਗਈ, ਕਿਤੇ ਕੁਛ ਰਹਿ ਗਈ ਵੀਰੇ, ਐਂ ਪੰਗਾ ਪਈ
ਹੁਣ ਪਿੰਦੀ
ਠੀਕ ਹੈ ਜੀ।
ਜਾਂਦਾ ਸੀ।
ਮੈਂ ਤੁਹਾਨੂੰ ਆਦਾ ਛੱਡ, ਤੂੰ ਗੱਲ ਸੁਣ ਮੇਰੀ ਇੱਕ ਨਾ ਹੋਰ ਆਈ ਕਰਾਂ ਮਾੜਾ ਜਿਹਾ। ਇਹ ਆ ਆ ਦੇਖਿਓ ਖੁਰਲੀਆਂ, ਪ੍ਰਮਾਤਮਾ ਕਸਮ ਯਾਰ ਮੈਂ ਤੈਨੂੰ ਦੱਸਾਂ ਗੱਲ ਵੀ ਸਾਨੂੰ ਦਸ ਮਿੰਟ ਹੋਏ ਆ ਨੀਰਾ ਪਾਏ ਨੂੰ, ਦਸ ਮਿੰਟ, ਤੇ ਤੁਸੀਂ ਆਹ ਦੇਖ ਲਓ ਕਿੰਨੀ ਕੁ ਤੂੜੀ
ਹਾਂ ਝੱਟ
ਰਮਨ, ਇਹ ਤੂੜੀ ਖਾਂਦੀਆਂ ਨਹੀਂ ਬਾਈ, ਆਹ
ਸੀ
ਬਹੁਤ ਬਰੀਕ ਪਾਈਆ ਪਾਈਆ ਦਾ ਛੱਡੀ ਬੈਠੀ ਆ,
ਕਿੰਨੀ ਕੁ ਪਾਈ ਦੀ ਉਹ ਛੱਡੀ ਬੈਠੀਆਂ ਨੇ।
ਯਾਰ। ਪ੍ਰਧਾਨ ਮੈਂ ਤੈਨੂੰ ਦੱਸਾਂ ਗੱਲ ਵੀ ਬੇਨਤੀ ਆ ਜਿੰਨੇ ਭਰਾ ਮੇਰੇ ਨਾਲ ਜੁੜੇ ਆ ਜਾਂ ਪਿੰਦੀ ਨਾਲ ਜੁੜੇ ਹੋਏ ਆ, ਸੌ ਲੱਗੇ ਯਾਰ, ਮੈਂ ਕਹਿੰਦਾ ਵੀ
ਇਹ ਤੋਂ ਆਏ ਨੇ। ਆਹ ਪ੍ਰਧਾਨ ਜੀ, ਸਾਰੇ ਛੱਡੀ ਬੈਠੀਆਂ ਨੇ, ਖਾਂਦੀਆਂ ਨੇ। ਆਹ ਦੇਖ ਲਓ ਪ੍ਰਧਾਨ ਜੀ, ਇਹ ਚੋਂ ਵੀ ਤੂੜੀ ਛੱਡੀ ਪਈ ਆ, ਮੁੱਠੀ ਵਿੱਚ ਵੱਧ ਪਾ ਦਾਂਗੇ, ਖਾਂਦੀ ਨਹੀਂ ਆ।
ਖਾਂਦੀਆਂ ਨਹੀਂ ਜੀ।
ਆਹ ਪਈ ਆ ਦੇ ਸਾਰੇ ਮੂਰੇ।
ਇੱਕ ਗੱਲ ਰਮਣੇ ਹੋਰ ਵੀ ਹੈ ਇਹਦੀ ਨਾ, ਇੱਕ ਮਿੰਟ ਤੁਸੀਂ,
ਇਹਨਾਂ ਸਾਬਰ ਆ ਜੀ, ਇਹਨਾਂ ਦਾ ਸਾਬਰ ਬਣਾਇਆ ਹੋਇਆ ਸਾਡਾ ਪਹਿਲਾਂ ਛੋਟੇ ਹੁੰਦੇ ਉੱਤੇ ਬਸ।
ਇੱਕ ਨਾ ਇਹਦੇ ਨਾਲ ਨਾ ਇੱਕ ਸੀ ਐਨ ਐਸ ਜਿਹੜਾ ਇਹਦਾ ਹੈਗਾ ਨਾ ਗੋਲਡ ਐਚ ਆਉਂਦਾ, ਠੀਕ ਹੈ, ਨਾਲ ਜਿਵੇਂ ਵਿਟਾਮਿਨ ਐਚ ਕਹਿ ਦਿੰਦੇ ਆ, ਉਹ ਸੀ ਐਨ ਐਸ ਕੰਪਨੀ ਦੀ ਆਉਂਦਾ ਵਿਟਾਮਿਨ ਐਚ ਦੇ ਨਾਂ ਤੇ।
ਹੂੰ
ਜਿਵੇਂ ਆਪਾਂ ਵਿਟਾਮਿਨ ਐਚ ਕਹਿੰਦੇ ਆ, ਵਿਟਾਮਿਨ ਐਚ ਇਹਨਾਂ ਦਾ ਵੀ ਆਉਂਦਾ, ਉਹ ਸੀ ਐਨ ਐਸ ਕੰਪਨੀ ਦੀ ਹੈ।
ਹੂੰ
ਸਾਰੀਆਂ ਕੰਪਨੀਆਂ ਦਾਵਾ ਕਰਦੀਆਂ ਤੇ ਪ੍ਰੇਮ ਫੜੀ ਬਾਈ, ਤੇ ਸਾਰੀਆਂ ਕੰਪਨੀਆਂ ਦਾਵਾ ਕਰਦੀਆਂ ਵੀ ਸਾਡੇ ਵਿਟਾਮਿਨ ਆਏ, ਸਾਡੇ ਆਏ, ਸਾਡੇ ਆਏ, ਹਨਾ। ਆਪਾਂ ਇਹ ਨਹੀਂ ਕਹਿੰਦੇ ਵੀ ਇਹਨਾਂ ਦਾ ਕੀ ਪਾਇਆ ਹੋਇਆ, ਕਿਉਂਕਿ ਨਾ ਤਾਂ ਆਪਣੇ ਕੋਲੇ ਹੁਣ ਕੋਈ ਆਏ ਆ ਵੀ ਕੰਪਨੀ ਵਾਲਾ ਮੁੰਡਾ ਉਹਨੂੰ ਪੜ੍ਹ ਕੇ ਦੱਸੀ ਚੱਲੇ, ਨਾ ਹੀ ਸਾਨੂੰ ਪੜ੍ਹਨਾ ਆਉਂਦਾ ਇੰਨਾ। ਅਸੀਂ ਤਾਂ ਦੇਸੀ ਭਾਸ਼ਾ ਦੇ ਵਿੱਚ ਹੀ ਗੱਲ ਕਰਨ ਵਾਲੇ ਬੰਦੇ। ਇਹਦਾ ਰਿਜ਼ਲਟ ਅੱਗੇ ਅਸੀਂ ਪਾ ਪਾ ਕੇ ਹਰ ਇੱਕ ਵਿਟਾਮਿਨ ਚ, ਹਰ ਇੱਕ ਕੰਪਨੀ ਦਾ ਹਰ ਇੱਕ ਚੀਜ਼ ਹੈ, ਇਹ ਦੋ ਤਿੰਨ ਕੰਪਨੀ ਦੀ ਬਹੁਤ ਚੰਗਾ ਰਿਜ਼ਲਟ ਮਿਲਦਾ। ਤੇ ਹੁਣ ਜਦੋਂ ਦਾ ਮੈਂ ਸੀ ਐਨ ਐਸ ਦੇਣ ਲੱਗਿਆ, ਇਹ ਕੰਪਨੀ ਧੱਕੇ ਨਾਲ ਕਹਿੰਦੀ ਹੈ, ਦੂਜੀਆਂ ਕੰਪਨੀਆਂ ਕੀ ਕਹਿੰਦੀਆਂ ਹੁੰਦੀਆਂ ਸੀ ਬਾਈ ਜੀ ਵੀਹ ਤੋਂ ਪੱਚੀ ਐਮ ਐਲ ਦੇਣੀ ਦੇਣਾ, ਇਹ ਕਹਿੰਦੇ ਸਾਡਾ ਪੰਦਰਾਂ ਐਮ ਐਲ ਤੋਂ ਵੱਧ ਦੇਣੇ ਨਹੀਂ। ਜੇ ਤੁਸੀਂ ਸਾਡੀ ਚੀਜ਼ ਸਟਰੋਂਗ ਮੰਨਦੇ ਆ, ਰਿਜ਼ਲਟ ਚੰਗਾ ਮੰਨਦੇ ਆ, ਇਹਦਾ ਪੰਦਰਾਂ ਐਮ ਐਲ ਤੋਂ ਵੱਧ ਨਹੀਂ ਦੇਣਾ ਇਹ, ਠੀਕ ਹੈ।
ਠੀਕ ਹੈ।
ਇਹਦਾ ਜਿਹੜਾ ਵਿਟਾਮਿਨ ਹੈ, ਇਹਦਾ ਨਾਮ ਵੀ ਆ ਤੇ C N S H gold, gold H ਵੀ ਕਹਿ ਸਕਦੇ ਆ, ਸੀ ਐਨ ਐਸ ਕੰਪਨੀ ਦਾ, ਜਿੱਥੋਂ ਮਰਜ਼ੀ ਕਰ ਲਿਓ।
H gold, gold ਆ ਗਿਆ,
ਤੇ ਬਾਕੀ ਜਿਹੜਾ ਸੀ ਐਨ ਐਸ, ਇੱਕ ਚੀਜ਼ ਮੈਂ ਹੋਰ ਵੀ ਥੋੜਾ ਤੁਹਾਨੂੰ ਮੈਂ ਨੰਬਰ ਵੀ ਬੋਲ ਦਿਆਂ, ਮੁੜ ਕੇ ਨਾ ਭਰਾ ਸਾਰੇ ਮਤਲਬ ਮੈਨੂੰ ਪ੍ਰੋਬਲਮ ਆਉਂਦੀ ਹੈ, ਤੇ ਮੈਂ ਤੁਹਾਨੂੰ ਨੰਬਰ ਬੋਲ ਦਿੰਦਾ ਵੀ ਤੁਸੀਂ ਵੀ ਵੀਰਾਂ ਨਾਲ ਜਿਹੜੇ ਕੰਪਨੀ ਵਾਲੇ ਆ, ਠੀਕ ਹੈ ਜੀ।
ਆਹ ਨੰਬਰ ਤੋਂ ਕਿਹੜਾ ਔਖਾ ਹੋਇਆ।
N S. ਤੁਸੀਂ ਉਹਨਾਂ ਨਾਲ ਕੰਮ, ਤੁਸੀਂ ਨਵੀਨ ਬਾਈ ਫੋਨ ਚੱਕੂਗਾ ਤੁਹਾਡਾ, ਤੁਹਾਨੂੰ ਹਰ ਦੁਕਾਨ ਤੇ ਪਹੁੰਚ ਗਈ ਵੀਰੇ, ਹਰ ਇੱਕ ਵੱਡੇ ਜ਼ਿਲ੍ਹੇ 'ਚ ਵੱਡੇ ਮੈਡੀਕਲ ਤੇ ਪਹੁੰਚ ਗਈ, ਕੋਈ ਮੈਡੀਕਲ ਭਾਵੇਂ ਨਾ ਰੱਖੇ। ਨੰਬਰ ਨੋਟ ਕਰ ਲਓ ਜੀ, ਨੱਬੇ ਪੰਜ ਸੌ ਛੇ ਨੱਬੇ ਪੰਜ ਸੌ ਛੇ ਜ਼ੀਰੋ ਜ਼ੀਰੋ ਪੰਜ ਸੌ ਪਚਾਨਵੇਂ ਜ਼ੀਰੋ ਜ਼ੀਰੋ ਪੰਜ ਸੌ ਪਚਾਨਵੇਂ ਇਹ ਨੰਬਰ ਹੈ।
ਪਚਾਨਵੇਂ,
ਨਵੀਨ ਬਾਈ ਦਾ ਨਾਮ ਹੈਗਾ, ਸੀ ਐਨ ਐਸ ਕੰਪਨੀ ਦਾ ਨੰਬਰ ਹੈ ਇਹ। ਤੁਸੀਂ ਇਹਨਾਂ ਨਾਲ ਗੱਲ ਕਰਕੇ ਕਿਸੇ ਵੀ ਡਿਟੇਲ ਤੁਸੀਂ ਲੈਣੀ ਹੈ ਵੀ ਸਾਡੇ ਜ਼ਿਲ੍ਹਿਆਂ 'ਚ ਪਹੁੰਚੀ ਹੈ ਕਿ ਨਾ ਪਹੁੰਚੀ ਹੈ, ਤੁਸੀਂ ਪਤਾ ਕਰ ਸਕਦੇ ਆ। ਇੱਕ ਵਾਰੀ ਤੁਸੀਂ ਇਹ ਪਰਸਨਲੀ ਮੈਂ ਕਹਿ ਸਕਦਾ ਦਾਅਵੇ ਨਾਲ ਵੀ ਜਿਹਦੀ ਮੇਰੀ ਮਿੱਤਰਤਾ ਮੈਂ ਉਹਨਾਂ ਤੇ ਜ਼ੋਰ ਪਾ ਸਕਦਾ ਵੀ ਤੁਸੀਂ ਪਰਸਨਲ ਇੱਕ ਵਾਰੀ ਤੁਸੀਂ ਵਰਤ ਕੇ ਜ਼ਰੂਰ ਦੇਖਣੀ ਹੈ, ਤੁਹਾਨੂੰ ਕਦੇ ਇੰਨੀ ਕੀ ਨਾਰਾਜ਼ਗੀ ਨਹੀਂ ਹੋਊਗੀ ਵੀ ਯਾਰ ਅਸੀਂ ਵਰਤ ਲਈ ਸਾਨੂੰ ਕੋਈ ਅਸਰ ਨਹੀਂ। ਹਾਂ, ਉਹ ਤੁਹਾਨੂੰ ਅੱਜ ਵੀ ਦੱਸ ਕੇ ਹਟੇ ਆ ਵੀ ਦਸ ਮੈਸਾਂ ਪਿੰਡ ਦੇ ਵਿੱਚ ਹਿੱਲਣ ਵਾਲੀਆਂ ਭਾਲ ਲਓ, ਦਸੇ ਮੈਸਾਂ ਉਹ ਭਾਲ ਲਓ ਜਿਹੜੀਆਂ ਟੀਕੇ ਹੁਣੀ ਲੈਣ ਲੱਗੀਆਂ, ਕੋਈ ਨੂੰ ਦਸ ਦਿਨ ਹੋ ਗਏ, ਕਿਸੇ ਨੂੰ ਪੰਜ ਦਿਨ ਹੋ ਗਏ। ਜੇ ਦਸ ਮੈਸਾਂ ਦੇ ਵਿੱਚੋਂ ਅੱਠ ਮੈਸਾਂ ਨੇ ਟੀਕੇ ਨਾ ਛੱਡੇ ਤਾਂ ਤੁਸੀਂ ਮੈਨੂੰ ਕਹਿ ਦਿਓ ਵੀ ਬਾਈ ਇਹਦੇ ਬਾਹਲਾ ਯਕੀਨ ਜਾਣਾ ਕਰਿਆ ਕਰੋ ਵੀ ਕੋਈ ਫਾਇਦਾ ਨਹੀਂ, ਤੇ ਉਹ ਵੀ ਆਪਾਂ ਤੁਹਾਡੇ ਸਾਹਮਣੇ ਦੱਸ ਦਾਂਗੇ ਵੀ ਭਾਈ ਇਹ ਦਵਾਈ ਲੈਣ ਦਾ ਫਾਇਦਾ ਨਹੀਂ, ਕੋਈ ਰਿਜ਼ਲਟ ਨਹੀਂ।
ਕੋਈ ਫਾਇਦਾ ਨਹੀਂ।
ਤੇ ਪਰ ਜਿੰਨੂੰ ਸਾਨੂੰ ਰਿਜ਼ਲਟ ਦੱਸਦੇ ਆ ਬੰਦੇ ਫੋਨ ਕਰਕੇ ਵੀ ਵੱਡੇ ਭਾਈ ਸਵਰਗਾਂ 'ਚ ਬਚ ਕੇ, ਇੱਕ ਮਾਤਾ ਦਾ ਫੋਨ ਆਇਆ, ਕੰਪਨੀਆਂ ਨੂੰ ਫੋਨ ਆਇਆ, ਕੰਪਨੀਆਂ ਨੂੰ ਮੈਨੂੰ ਉਹਨੇ ਰਿਕਾਰਡਿੰਗ ਭੇਜੀ, ਕਹਿੰਦੀ ਬਾਈ ਜਿਉਂਦੇ ਰਹਿਣ ਤੁਹਾਡੇ ਬੱਚੇ, ਕਹਿੰਦੀ ਪੁੱਤ ਹਰ ਵਾਰੀ ਕਹਿੰਦੀ ਖਰਾਬ ਹੋ ਜਾਂਦੀ ਢਾਂਚਾ, ਇੱਕ ਪਹਿਲੀ ਵਾਰ ਕਹਿੰਦੀ ਨਜ਼ਾਰਾ ਆਇਆ ਜਦੋਂ ਟੀਕਾ ਲਾਉਣ ਲੱਗੀ ਖਰਾਬ ਹੋਣ ਲੱਗੀ, ਕਹਿੰਦੀ ਦਵਾਈ ਦੇਣ ਲੱਗੀ, ਉਦੋਂ ਬੜੀ ਖੁਸ਼ੀ ਮਿਲਦੀ ਆ ਹਨਾ।
ਜੇ ਆਪਾਂ ਮੈਂ ਦੇਖੋ ਉਹ ਪ੍ਰਧਾਨ ਆ ਜਿਹੜਾ, ਉਹ ਚੀਜ਼ ਵਰਤੀ ਹੋਈ ਜਿਹੜੇ ਬੰਦੇ ਨੇ ਨਾ, ਉਹ ਗਰਵ ਨਾਲ ਕਹਿੰਦਾ ਹੁੰਦਾ ਵੀ ਹਾਂ ਯਾਰ ਆਪਾਂ ਵਰਤੀ ਹੋਈ ਹੈ।
ਹੂੰ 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 ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਨਾ ਗੱਲ?
ਹੂੰ ਹੂੰ
ਅੱਛਾ ਸਰਪੰਚ ਸਾਹਿਬ, ਜਿਵੇਂ ਮੇਰਾ ਨਾ ਮੁੱਖ ਮਕਸਦ ਤਾਂ ਇਹੀ ਸੀਗਾ ਵੀ ਮੈਂ ਫਾਰਮ ਦਿਖਾ ਦਾਂ।
ਹਾਂ ਹੂੰ ਹਾਂਜੀ ਹਾਂਜੀ ਹਾਂਜੀ।
ਜਿਵੇਂ ਆਪਣੀਆਂ ਆਹ ਝੋਟੀਆਂ ਆ ਗਈਆਂ, ਇਹ ਝੋਟੀਆਂ ਦੀ ਜੇ ਗੱਲ ਕਰ ਲਈਏ, ਕਿੰਨਵਾਂ ਸੂਆ ਆ ਗਈ ਇਹ ਝੋਟੀ?
ਇਹ ਤਾਂ ਪਹਿਲਣਾ ਜੀ, ਇਹ ਪਹਿਲੇ ਦੋ ਪਹਿਲੇ ਦੋ ਦੰਦ ਆ ਜੀ, ਦੋ ਦੰਦ ਆ।
ਕਿੰਨਾ? ਦੋ ਦੰਦ। ਇੱਕ ਮਿੰਟ, ਮੈਥੋਂ ਡਰਦੀ ਤਾਂ ਨਹੀਂ ਇਹ ਮੈਂ ਸੱਟ ਮਾਰ ਸਕਦੀ ਹੈ।
ਹਾਂ ਹਾਂ ਨਾ ਛੱਟ ਦੇਖੀ, ਕੋਈ ਖੜ ਜਾ, ਕੋਈ ਖਾਂਦੇ ਕਈ ਵਾਰ। ਹਾਂ ਛੱਟ ਮਾਰ ਇਹਦਾ ਦੋ ਦੰਦ।
ਅੱਛਾ, ਦੋ ਦੰਦ ਆ ਗਈ ਤੇ ਦੁੱਧ ਕਿੰਨਾ ਹੈ?
ਇਹ ਦੁੱਧ ਹਜੇ ਤਾਂ ਮਨ ਸੂਈ ਨੂੰ ਮੰਨ ਆਹ ਖੜਾ ਕੱਟੂ ਇਹਦਾ, ਇਹਦਾ ਮਰ ਗਿਆ, ਪਰ ਕੱਟੂ ਮਰਿਆ ਹੋਇਆ ਗੱਡਾ ਦੀ ਸੱਚੇ ਤਾਂ ਤੀਜੇ ਦਿਨ ਮਰ ਗਿਆ ਜੀ, ਜਵਾੜਾ ਪੱਟ ਗਿਆ ਤੀ।
ਅੱਛਾ ਠੀਕ ਹੈ ਗੱਲ। ਤੇ ਕਿੰਨਾ ਕੁ ਦੁੱਧ ਆ ਹੁਣ?
ਹਾਂ, ਦੁੱਧ ਦੇ ਥੱਲੇ ਗਿਆਰਾਂ ਬਾਰਾਂ ਲੀਟਰ। ਲੈਬ ਦਿਖਾਵਾਂਗੇ ਜੀ ਆਪਾਂ, ਲੈਬ ਦਿਖਾਵਾਂਗੇ ਦਸ ਕੁ ਦਿਨ ਪੰਦਰਾਂ ਦਿਨ ਹੋਰ।
ਅੱਛਾ, ਦਸ ਪੰਦਰਾਂ ਦਿਨਾਂ ਨੂੰ ਲਾਈਵ ਇਸ ਝੋਟੀ ਦਾ ਦੇਖ ਲਿਓ ਤੁਸੀਂ।
ਹਾਂ ਹਾਂ, ਇਹ
ਜੇ ਇਧਰੋਂ ਗੱਲ ਕਰਾਂ, ਇਧਰਲੇ ਪਾਸੇ ਕਿੰਨੇ ਆ ਗਈਆਂ ਆਪਣੇ?
ਇੱਧਰ ਆਪਣੇ ਲਵੇ ਹੋਣਗੇ ਗਿਆਰਾਂ ਬਾਰਾਂ ਹੋਣਗੇ, ਇੱਧਰ ਬਾਰਾਂ ਹੋਣਗੇ, ਬਾਰਾਂ।
ਅੱਛਾ, ਇਹ ਗਿਆਰਾਂ ਬਾਰਾਂ। ਤੇ ਛੋਟੇ ਕਟਰੂਆਂ ਦੀ ਸਿਹਤ ਆ ਜਿਹੜੀ ਉਹ ਉਹ
ਹਾਂ, ਆਹ ਦੇਖ ਲਓ ਜੀ ਮੈਨੂੰ, ਜਿਵੇਂ ਹੁਣ ਆਹ ਮੰਨ ਡੇਢ ਡੇਢ ਮਹੀਨੇ ਦੇ ਲਵੇ ਲਾਉਣੇ ਨੇ, ਉਹ ਵੀਹ ਕੁ ਦਿਨ ਦਾ ਉਹ।
ਬਹੁਤ ਜ਼ਿਆਦਾ ਚੰਗੀ ਆ ਹਨਾ।
ਹਾਂ, ਆਹ ਕੱਟੀ ਖੜੀ ਆ, ਇਹ ਵੀ ਦੇ ਦੇ ਸਾਰੇ ਮੰਨ ਬਾਈ ਐ ਲਾਲਾ ਵੀ ਇਹ ਤੋਕੜਾਂ 'ਚ ਆ ਗਿਆ।
ਤੇ ਇੱਕ ਉਹ ਝੋਟੀ ਦਿਖਾ ਕੇ ਨਹੀਂ, ਇੱਕ ਮਿੰਟ, ਉਹ ਉਹ ਝੋਟੀ ਦਿਖਾਈ ਇੱਕ ਇਹਨਾਂ ਦੀ।
ਦੋ ਛੱਜਰਾਂ ਨੇ ਇਹਦੇ ਵਿੱਚ, ਦੋ ਆਹ ਛੱਜਰਾਂ ਨੇ ਤੇ ਦੋ ਆਹ ਛੱਜਰਾਂ ਨੇ, ਇੱਕ ਉਹ ਤਿੰਨ ਸੂਈਆਂ ਹੋਈਆਂ ਨੇ ਬਸ,
ਤਿੰਨ ਸੂਈਆਂ ਹੋਈਆਂ। ਠੀਕ ਆ ਸਰਪੰਚ ਸਾਹਿਬ, ਆ ਜਾਓ, ਇਹ ਬਾਹਰਲੇ ਪਾਸੇ ਆ ਜਾਓ।
ਤਿੰਨ ਸੱਜਰ।
ਇੱਧਰ ਘਰ ਘੁਰ ਵੀ ਪਈ ਜਾਂਦਾ ਹਨਾ।
ਇਹ ਝੋਟੀ ਦਾ ਵਿਚਾਰੀ ਦੀ ਕੱਟੀ ਮਰ ਗਈ ਤੇ ਅੰਦਰ ਹੀ ਉਹ ਜਵਾੜਾ ਟੁੱਟ ਗਿਆ ਤੀ ਕੱਟੇ।
ਉਹ ਆ ਜਾ ਕਰਾਂ ਸ਼ਬੂ, ਇੱਧਰ ਆ ਜਾ। ਮੈਂ ਤੁਹਾਨੂੰ ਦੱਸਦਾ ਗੱਲ ਵੀ ਦੋ ਪੋਰਸ਼ਨ ਆਪਾਂ ਦਿਖਾਤੇ, ਤੀਜਾ ਮੈਂ ਇੱਧਰੋਂ ਦਿਖਾਉਣਾ।
ਕੱਟਾ ਦੇ ਬਲ ਤੇ ਦਿਖਾਵਾਂ। ਆਹ ਦੇਖੋ ਗਰੋਥਾਂ ਦੇਖੋ ਜੀ, ਇਹਨੇ ਉਹ ਮਗਰ ਦਿਖਾਇਆ ਬਾਈ ਸਾਰਿਆਂ ਨੂੰ।
ਇਹ ਆ ਦੇਖੋ, ਤੁਸੀਂ ਐਂ ਕਰੋ, ਅਸੀਂ ਇੱਧਰ ਗੱਲਾਂ ਕਰਦੇ, ਤੁਸੀਂ ਸਾਰੇ ਦਿਖਾਇਓ।
ਆਹ ਗਰੋਥ ਦੇਖ ਵੀ ਹੈਗਾ ਕੁਛ ਨਾ ਵੀ ਛੋਟਿਆਂ ਦੇ।
ਲੈ ਯਾਰ ਕਮਾਲ ਦੀ, ਕਮਾਲ ਦਾ
ਹੁਣ ਆਹ ਤੂੰ ਕਹੇਗਾ ਖੀਰੀ ਆ, ਖੀਰੀ ਸੂਈ ਹੋਈ ਆ, ਕੱਲ ਸੂਈ ਆ ਉਹਦੀ।
ਹੈ ਖੀਰੀ।
ਹਾਂ ਖੀਰੀ ਆ, ਆ ਦਿਖਾ ਦੇਣਾ। ਚਲੋ ਤਾਂ ਕਈ ਵਾਰ ਸੱਟ ਨਾ ਮਾਰੇ।
ਆ ਜਾਓ ਕਰਾਂ, ਇੱਧਰ ਆ ਜਾਓ, ਇੱਧਰ ਤਾਂ ਕੰਮ ਹੋਰ ਹੀ ਹੋਇਆ ਪਿਆ।
ਲੈ ਪੁੱਤ ਓਏ, ਲੈ ਖੜ ਜਾ।
ਸਰਪੰਚ
ਉਹ ਬੱਚਾ ਮਰਿਆ ਕਰਕੇ ਥੋੜਾ ਜਿਹਾ ਬੁਖਾਰ ਬਖੂਰ ਜਿਹਾ ਜ਼ਿਆਦਾ ਰਿਹਾ।
ਨਹੀਂ, ਆਹ ਖੀਰੀ ਝੋਟੀ ਦਾ ਕੱਦ ਕਾਠ ਦੇਖੋ,
ਇਹ ਤਾਂ ਬ- ਅੱਜ ਇਹ ਬੁਖਾਰ ਜਿਹਾ ਰਹਿ ਗਿਆ ਇਹਨੂੰ, ਆਹ ਛੂਈ ਇਹਨੂੰ ਕੱਲ ਰਾਤ।
ਅੱਛਾ, ਤਾਂ ਹੀ ਅੱਡ ਕਰ ਕਰ ਰੱਖੀ ਹੈ।
ਇਹ ਅੱਡ, ਹਾਂ ਹਾਂ, ਉਹਦੇ ਵੀ ਕੱਚਾ ਥੋਂ ਕਰਕੇ ਆ।
ਠੀਕ ਹੈ।
ਲੈ ਪੁੱਤ, ਮਾੜਾ ਜਿਹਾ ਦਿਖਾ ਪੁੱਤ, ਐ ਨਾ ਕਰ। ਚਲੋ ਹੁਣ ਤਾਂ ਇਹ ਲਓ ਜੀ।
ਲੈ ਖੀਰੀ ਖੀਰੀ ਖੀਰੀ।
ਜੀ ਲਓ ਜੀ ਖੀਰੀ।
ਉਹ ਦੋ ਦੰਦ ਇੱਧਰਲੇ ਪਾਸੇ ਵੀ ਦੂਜੀ ਵੀ ਖੜੀ ਆ, ਉਹ ਵੀ ਦਿਖਾ ਦੂ।
ਹਾਂ ਹਾਂ,
ਚਲੋ ਮੈਂ ਕਈ ਵਾਰ ਹੋ ਜਾਂਦਾ।
ਬਹੁਤ ਵੱਡੀ ਗੱਲ ਹੈ ਵੀ
ਉਹ ਜਿਹੜੀ ਖੀਰੀ ਆ ਤੇਰਾਂ ਕਿਲੋ ਦੁੱਧ ਕੱਢ ਰਹੀ ਹੈ ਇੱਧਰਲੇ ਪਾਸੇ ਜੀ।
ਇਹ ਇਹ ਕਿੰਨਾ ਕੁ ਦੇ ਦੂਗੀ?
ਕਿਹੜੀ? ਇਹ ਦੇਖੋ, ਇਹ ਹੁਣ ਮੰਨ ਇਹ ਕੱਲ ਸੂਈ ਆ, ਮੰਨ ਹੁਣ ਤਾਂ ਇਹ ਬੁਝੀ ਪਈ ਆ ਕੇਰਾਂ, ਕਿਉਂਕਿ ਕੋਈ ਤਾਂ ਬੁਖਾਰ ਨੇ ਮਾਂਜਤੀ ਤੇ।
ਮਤਲਬ ਮੈਂ ਕਹਿਣਾ ਵੀ ਲੇਵਾ ਥੋੜਾ ਦਿਖਾਉਂਦੀ ਆ, ਟੈਟ ਵਿਖਾਓ।
ਹਾਂ, ਲੇਵਾ ਨਹੀਂ, ਲੇਵਾ ਪਹਿਲਾਂ ਵਧੀਆ ਤੀ ਜਾਣੀ, ਹੁਣ ਕੱਲ ਤਾਂ ਇਹਨੂੰ ਬੁਖਾਰ ਚੜ ਗਿਆ।
ਹਾਂ,
ਬੱਚਾ ਤੀ ਅਹ, ਮੁੜਿਆ ਹੋਇਆ ਤੀ, ਧੌਣ ਵੀ ਮੁੜੀ ਤੀ, ਪੈਰ ਵੀ ਮੁੜਿਆ ਹੋਇਆ ਤੀ ਕੱਲ ਰਾਤ ਖਿੱਚੇ ਤੇ ਜਾਪੇ ਜਾ।
ਕਹਿੰਦੇ ਨਹੀਂ ਦਿੰਦੇ ਵੀ ਜਾਪੇ ਚ ਆ ਗਈ, ਜਾਪੇ ਚ ਆ ਗਈ।
ਇਹ ਤਾਂ ਦਿਖਾਵਾਂਗੇ ਆਪਾਂ ਲੈਬ ਚ ਬਾਈ ਦੀ, ਬਹੁਤ ਬੱਚੇ ਬੱਚੇ ਦੀ ਆ
ਠੀਕ ਹੈ। ਸਰਪੰਚ ਸਾਹਿਬ ਦੇਖੋ, ਵੀਡੀਓ ਬਾਹਲੀ ਲੰਮੀ ਕਰਤੀ ਅਸੀਂ, ਤੇ ਮੈਂ ਤੁਹਾਨੂੰ ਦੱਸਦਾ ਗੱਲ ਵੀ ਜੇ ਤੁਹਾਨੂੰ ਸਰਪੰਚ ਸਾਹਿਬ ਦਾ ਕੰਮ ਚੰਗਾ ਲੱਗਿਆ ਕਮੈਂਟ ਕਰਕੇ ਦੱਸ ਜ਼ਰੂਰ ਦਿਓ।
ਨਾ ਬਾਲੀ ਤਾਂ। ਹਾਂ, ਕੋਈ ਫਾਇਦਾ ਨਹੀਂ। ਆਦੇ ਬੱਚੇ ਨੇ ਰਮਨ ਜੀ, ਹੁਣ ਆਹ ਬੱਚੇ ਨੇ ਦੇਖੋ, ਹੁਣ ਆਹ ਇੱਥੇ ਸਟਾਰ ਛੇ ਛੇ ਮਹੀਨਿਆਂ ਦੇ ਨੇ ਇਹ ਬੱਚੇ ਮੰਨ।
ਹਾਂਜੀ ਆਓ। ਹਾਂ ਹਾਂ,
ਇਹ ਕੱਟੀਆਂ ਦੋਨੇ, ਉਹ ਕੱਟੀ ਆ, ਇਹ ਹੈਗਾ ਭੀਸ਼ਮਾ ਦੀ, ਉਹ ਹੈਗੀ ਆ ਮੰਨ ਕੋਹੀਨੂਰ ਦੀ।
ਕੋਹੀਨੂਰ ਦੀ।
ਬਾਕੀ ਆ ਤੂੰ ਬੱਚੇ ਦੇਖ ਬਾਈ, ਗਰੋਥਾਂ ਦੇਖ ਦੀਂਦੇ ਨੇ। ਇਹ ਆਪਣੇ ਕੱਟੇ ਦੀ ਆ ਬਾਈ, ਇਹ ਆਪਣੇ ਕੱਟੇ ਦੀ ਆ।
ਅੱਛਾ, ਇਹ ਆਪਣੇ ਕੱਟੇ ਦੀ।
ਤੇ ਇਹ ਕੱਟਾ ਦੇਖ ਬਾਈ, ਗਰੋਥਾਂ ਦੇਖ ਬਾਈ। ਵਾਲਾ ਕਹਿੰਦਾ ਨਹੀਂ ਏਡੇ ਜੇ ਸੱਤਰ ਅੱਸੀ ਪਸ਼ੂ ਹੋਣਾ, ਉਹ ਕੱਟਾ ਖੜਾ ਪਹਿਲੇ ਪਾਸੇ ਬਾਈ। ਇੱਧਰ ਦੇ ਆ ਰਮਨ, ਚਲ ਊਂ ਤਾਂ ਵੱਧ ਲੈ ਦੋ ਮਿੰਟ ਆ।
ਵੀਹ ਮਿੰਟ ਹੋ ਗਈ ਤੇਰੀ।
ਆਓ ਦੇਖ ਬਾਈ, ਦੋ ਸੰਗਾਂ ਨੂੜਿਆ ਹੋਇਆ, ਏਡਾ ਤਕੜਾ ਭੈਣ ਦਾ ਨਾ। ਹੈਂ। ਸਾਰੇ ਬਾਈ ਸਿਰੇ ਦੇ ਜਾਨਵਰ ਨੇ ਆਪਣੇ ਕੋਲ, ਕੋਈ ਇਹ ਨਹੀਂ ਹੈਗਾ ਵੀ
ਤੇ ਦੇਖੋ ਜਿਵੇਂ ਸਰਪੰਚ ਸਾਹਿਬ ਨੇ ਇਹ ਗੱਲ ਕਹੀ ਹੈ ਨਾ ਵੀ ਬੱਚਿਆਂ ਵਾਲੀ ਗੱਲ, ਮੈਂ ਨਾ ਇੱਥੇ ਹੀ ਨਿਬੇੜਾ ਕਰਦਾ ਵੀ ਬਹੁਤ ਘੈਂਟ ਫਾਰਮ ਆ ਮਿੱਤਰੋ, ਤੇ ਤੁਸੀਂ ਵਿਜ਼ਿਟ ਜ਼ਰੂਰ ਕਰਿਓ। ਧੰਨਵਾਦ। ਵੀਡੀਓ ਕਿਵੇਂ ਲੱਗੀ ਦੱਸਿਓ ਜ਼ਰੂਰ।
ਉਹ ਲੇਟ ਹੋ ਗਿਆ। ਧੰਨਵਾਦ ਜੀ, ਧੰਨਵਾਦ।